ਚੱਲ ਕੋਈ ਗੱਲ ਨਹੀਂ ਪੁੱਤ, ਐਂ ਕਰ, ਬਾਵੇ ਨੂੰ ਠਾਲ ਦੇ, ਨਾਲੋਂ ਚਾਹ ਦੀ ਘੁੱਟ ਬਣਾ ਕੇ ਦੇ।
ਚਲੋ ਹੁਣ ਐਂ ਦੱਸੋ, ਤੁਹਾਡੀ ਸਲਾਹ ਕੀ ਹੈ? ਨਹਾਣਾ ਧੋਣਾ ਕਿ ਸੌਣਾ ਤੁਸੀਂ? ਪੰਦਰਾਂ ਵੀਹ ਦਿਨ ਇਕੱਠੇ ਲਾ ਕੇ ਜਾਊਗੀ, ਇਹ ਤਾਂ ਤਪਾ ਲੂਗੀ। ਚਲ ਮੈਨੂੰ ਕੀ ਹੈ, ਮੈਂ ਤਾਂ ਇੱਕ ਦਿਨ ਰਹਿਣਾ ਹੈ, ਬਸ ਕੱਲ ਸਵੇਰੇ ਤਾਂ ਮੈਂ ਚਲੀ ਹੀ ਜਾਣਾ।
ਸੁਣਦਾ ਸੁਣੀ ਜਾਵੇ, ਮੈਂ ਨਹੀਂ ਡਰਦੀ ਹੈਗੀ, ਠੀਕ ਹੈ, ਪ੍ਰਾਹੁਣੇ ਤੋਂ। ਆਹ ਲਾਈ ਆ ਪ੍ਰਾਹੁਣਾ ਪ੍ਰਾਹੁਣਾ, ਮੇਰਾ ਵੀ ਪ੍ਰਾਹੁਣਾ ਹੀ ਹੈ ਨਾ, ਇਹ ਵੀ ਕੋਈ ਪ੍ਰਾਹੁਣਾ, ਕੋਈ ਨਵਾਂ ਪ੍ਰਾਹੁਣਾ ਨਹੀਂ ਇਹ ਆਇਆ ਹੈਗਾ। ਜੇ ਜਾਂ ਤੇਰਾ ਜਮਾਈ ਉਹ ਜਾਂ ਮੇਰਾ ਜਮਾਈ, ਮੈਂ ਨਹੀਂ ਡਰਦੀ ਹੈਗੀ।
ਮੰਮੀ, ਹਲਾ ਫੜ ਚਾਹ।
ਲੈ ਲਿਆ ਫੜਾ, ਬਹਿ ਜਾ।
ਕੀ ਆ ਮੰਮੀ, ਤੂੰ ਮੈਨੂੰ ਪਹਿਲਾਂ ਨਹੀਂ ਦੱਸ ਸਕਦੀ ਹੈਗੀ ਵੀ ਮਾਸੀ ਨੇ ਆਉਣਾ? ਮੈਂ ਤਾਂ ਆਉਂਦੀ ਹੀ ਨਾ।
ਹਾਏ ਹਾਏ ਬੁਲਬੁਲ, ਮੈਨੂੰ ਕਿਹੜਾ ਪਤਾ ਸੀ ਵੀ ਅੱਜ ਇਹ ਆ ਜੂਗੀ। ਜੇ ਮੈਨੂੰ ਐ ਪਤਾ ਹੁੰਦਾ ਵੀ ਤੁਹਾਡੇ ਆਇਆਂ ਤੋਂ ਇਹ ਆਊਗੀ, ਮੈਂ ਤਾਂ ਫੋਨ ਹੀ ਨਾ ਕਰਦੀ। ਫੋਨ ਕਰਦੀ ਨੂੰ ਤਾਂ ਮੈਨੂੰ ਪੰਦਰਾਂ ਦਿਨ ਹੋ ਗਏ ਹੈ, ਉਹਦੇ ਤਾਂ ਆਈ ਨਾ, ਅੱਜ ਆ ਕੇ ਖੌਰੂ ਪੱਟਦਾ।
ਤੇਰਾ ਕਿਹੜਾ ਸਰਦਾ ਮੰਮੀ, ਤੂੰ ਵੀ ਨਾ ਮਿੰਟ ਕੁ ਦੇਣਾ ਉਹਨੂੰ ਫੋਨ ਖੜਕਾ ਦਿੰਦੀ ਆ। ਨਾਲ ਤੈਨੂੰ ਪਤਾ ਵੀ ਉਹਦਾ ਬਿਹੇਵ ਕਿਹੋ ਜਿਹਾ।
ਨਹੀਂ ਮੈਂ ਉਹਨੂੰ ਫੋਨ
ਆਪ ਤਾਂ ਜਾਂਦੀ ਨਹੀਂ ਹੈਗੀ, ਮਾਸੜ ਨੂੰ ਆਉਣਾ ਪੈਂਦਾ।
ਬੁਲਬੁਲ ਮੇਰੀ ਗੱਲ ਸੁਣ ਲੈ, ਮੈਂ ਤਾਂ ਉਹਨੂੰ ਫੋਨ ਨਾ ਤਾਂ ਕਰਤਾ ਸੀਗਾ ਵੀ ਚੱਲ ਕੋਈ ਨਹੀਂ, ਮੈਥੋਂ ਛੋਟੀ ਹੈਗੀ, ਮੈਂ ਉਹਦਾ ਧਿਆਨ ਤਾਂ ਰੱਖਦੀ ਹੈਗੀ ਵੀ ਮਾਂ ਤੋਂ ਬਾਅਦ ਚੱਲ ਉਹੀ ਗੱਲ, ਉਹਦੇ ਕੋਲ ਹੋਰ ਕੌਣ ਆ ਵਰਤਣ ਵਾਲਾ ਹੈ, ਦੋਨੇ ਭੈਣਾਂ ਹੀ ਆ ਅਸੀਂ।
ਫਿਰ ਮੰਮੀ, ਤੁਹਾਡੇ ਸੁਭਾਅ 'ਚ ਤੇ ਉਹਦੇ ਸੁਭਾਅ 'ਚ ਨਾ ਬਹੁਤ ਫਰਕ ਆ, ਠੀਕ ਹੈ, ਜ਼ਮੀਨ ਆਸਮਾਨ ਦਾ ਫਰਕ ਆ। ਕਿਵੇਂ ਚੱਪੜ ਚੱਪੜ ਬੋਲਦੀ ਆ। ਨਹੀਂ ਦੱਸ ਫੇਰ ਕੀ ਹੋ ਗਿਆ ਬਈ?
ਨੀ ਪੁੱਤ ਮੇਰੀ ਗੱਲ ਸੁਣ, ਉਹਦੇ ਦਿਲ 'ਚ ਨਹੀਂ ਕੁਛ ਹੈਗਾ, ਬੋਲੀ ਹੈਗੀ ਵੀ ਮੈਨੂੰ ਪਤਾ, ਬਟ ਬੋਲੀ ਹੈ, ਬੋਲੀ ਜਾਂਦੀ ਹੈਗੀ, ਠੀਕ ਹੈ, ਇਹਨੂੰ ਪਤਾ ਨਹੀਂ ਲੱਗਦਾ ਬੋਲਣ ਲੱਗੀ ਨੂੰ ਕੀ ਬੋਲਣਾ ਕੀ ਨਾ ਬੋਲਣਾ। ਤੇਰਾ ਮਾਸੜ ਵੀ ਮਾੜਾ ਨਹੀਂ ਹੈਗਾ ਗਾ, ਠੀਕ ਹੈ, ਉਹ ਇਹਦੇ ਨਾਲ ਝੱਲੀ ਜਾਂਦਾ ਹੈਗਾ, ਉਹੀ ਗੱਲ ਜਿਵੇਂ ਇਹ ਬੋਲੀ ਜਾਂਦੀ ਉਹ ਚੁੱਪ ਕਰਕੇ ਅ, ਕੱਟੀ ਜਾਂਦਾ ਇਹਦੇ ਨਾਲ ਹੈ।
ਹਜੇ ਆਪ ਕਹਿੰਦੀ ਆ ਵੀ ਮੈਨੂੰ ਕਿੱਥੇ ਫਸਾਤਾ, ਮਾਸੜ ਕਿੱਥੇ ਫਸ ਗਿਆ, ਮੈਨੂੰ ਤਾਂ ਵਿਚਾਰੇ ਦੀ ਟੈਨਸ਼ਨ ਹੋਈ ਜਾਂਦੀ ਆ।
ਨਹੀਂ ਉਹੀ ਉਹਦੀ ਆਦਤ ਆ ਬੋਲਣ ਦੀ ਹੈਂ। ਪਹਿਲਾਂ ਉਹੀ ਗੱਲ ਮਾਂ ਨੇ ਲਾਡਲੀ ਰੱਖੀ ਸੀਗੀ, ਉੱਥੇ ਜਿਵੇਂ ਬੋਲੀ ਜਾਂਦੀ ਸੀ ਬੋਲੀ ਜਾਂਦੀ ਸੀਗੀ, ਮਾਂ ਨੇ ਨੀ ਕਦੇ ਘੂਰਿਆ ਸੀਗਾ ਹੈਂ, ਤੇ ਹੁਣ ਉੱਥੇ ਵੀ ਉਹੀ ਗੱਲ, ਤੇਰੇ ਮਾਸੜ ਨੇ ਵੀ ਲਾਡਲੀ ਰੱਖ ਰੱਖੀ ਹੈਗੀ। ਜੇ ਤਾਂ ਉਹਨੇ ਦੱਬੀ ਹੋਵੇ ਨਾ ਕੰਮ 'ਚ ਸਮਾਰ ਕੇ ਹੈਂ, ਫੇਰ ਤਾਂ ਇਹ ਨਾ ਬੋਲੇ।
ਮੰਮੀ, ਮੈਨੂੰ ਤਾਂ ਨਾ ਡਰ ਲੱਗੀ ਜਾਂਦਾ ਹੁਣ, ਜਿਹੜੀ ਚਵਲ ਆਪਣੇ ਕੋਲ ਮਾਰੀ ਜਾਂਦੀ ਸੀਗੀ, ਕਿਤੇ ਬਾਵੇ ਨੂੰ ਨਾ ਕੁਛ ਕਹਿ ਦੇ।
ਬਾਵੇ ਨੂੰ ਇਹਨੇ ਕੀ ਕਹਿਣਾਗਾ, ਆਹੀ ਕੁਛ ਕਹੂ ਜਿਹੜਾ ਕੁਛ ਆਪਣੇ ਕੋਲ ਬੋਲੀ ਜਾਂਦੀ ਹੈ।
ਮੰਮੀ, ਫਿਰ ਚੰਗੀ ਗੱਲਾਂ ਨੇ, ਮੇਰੀ ਕੀ ਇੱਜ਼ਤ ਰਹਿ ਜੂਗੀ ਕੱਲ ਨੂੰ? ਇਹ ਨਹੀਂ ਪਤਾ ਹੈਗਾ ਬਾਵਾ ਮੇਰੀ ਸੱਸ ਨੂੰ ਜਾ ਕੇ ਦੱਸੇ। ਮੈਂ ਤਾਂ ਐਂ ਕਹਿੰਦੀ ਆ ਵੀ ਮੈਂ ਬੈਗ ਚੱਕ ਕੇ ਨਾ ਹੁਣੇ ਚੱਲ ਵੜਦੀ ਆ, ਵੈਸੇ ਵੀ ਉਹ ਸੁੱਤੀ ਪਈ ਆ, ਉਹਦੇ ਪਏ ਪਏ ਲੰਘ ਜਾਂਦੀ ਆ ਮੈਂ।
ਹੂੰ।
ਜੇ ਪੁੱਛੂਗੀ ਨਾ ਕਿੱਥੇ ਗਈ ਆ, ਕਹਦੇ ਉਹਨੂੰ ਜ਼ਰੂਰੀ ਕੰਮ ਸੀ, ਉਹ ਲੰਘ ਗਈ।
ਨਹੀਂ ਆਹੋ, ਮੈਂ ਤਾਂ ਉਹਨੂੰ ਕਹਿ ਦੂੰਗੀ ਤੇ ਗੱਲ ਕਰ ਤੂੰ ਐਂ ਤਾਂ ਵੇਖ, ਉਹਨੂੰ ਹੁਣ ਇਸ ਗੱਲ ਦਾ ਪਤਾ ਵੀ ਤੁਸੀਂ ਇੱਥੇ ਆਏ ਹੋਏ, ਬਾਵਾ ਵੀ ਆਇਆ ਹੋਇਆਗਾ ਹੈਂ, ਫੇਰ ਆਖੂਗੀ ਮੈਨੂੰ ਮਿਲ ਕੇ ਨਹੀਂ ਗਏ, ਫੇਰ ਜ਼ਿਆਦੇ ਮੈਨੂੰ ਬੋਲੂਗੀ।
ਕੋਈ ਨਾ, ਕਹਿੰਦੇ ਜ਼ਰੂਰੀ ਕੰਮ ਪੈ ਗਿਆ ਸੀਗਾ। ਹੁਣ ਐਡੀ ਵੀ ਦੱਸ ਕੋਈ ਮਹਾਰਾਣੀ ਨਹੀਂ ਲੱਗੀ ਹੈਗੀ ਇਹ ਵਿਕਟੋਰੀਆ ਵੀ ਇਹਨੂੰ ਮਿਲ ਕੇ ਹੀ ਜਾਣਾ।
ਚੱਲ ਕੋਈ ਨਹੀਂ ਪੁੱਤ, ਔਖੇ ਸੌਖੇ ਕੱਟ ਲੈ ਇੱਕ ਰਾਤ, ਐਂ ਕਾਹਤੋਂ ਕਰਦੀ ਹੈਗੀ?
ਮੰਮੀ, ਮੇਰਾ ਸਿਰ ਦੁਖਣ ਲਾਤਾ ਇਹਨੇ। ਹਜੇ ਕਹਿੰਦੀ ਕੋਲਡ ਕਾਫੀ ਬਣਾ ਕੇ ਦੇ, ਕੋਲਡ ਕਾਫੀ ਬਣਾ ਕੇ ਦੇ ਕੇ ਆਈ ਹਾਂ। ਹੁਣ ਇਹ ਨਹੀਂ ਪਤਾ ਨਗੋਚਾ ਕੱਢੂਗੀ ਵੀ ਕਿਹੋ ਜਿਹੀ ਬਣਾਈ ਹੈ, ਕਿਹੋ ਜਿਹੀ ਨਹੀਂ।
ਮੇਰਾ ਤਾਂ ਆਪਦਾ ਸਿਰ ਦੁਖਣ ਲੱਗ ਗਿਆ, ਮੈਨੂੰ ਤਾਂ ਘਬਰਾਹਟ ਚੜਨ ਲੱਗ ਗਈ, ਤਾਂ ਹੀ ਤਾਂ ਮੈਂ ਇੱਧਰ ਆ ਕੇ ਬਹਿ ਗਈ। ਮੈਂ ਕਿਹਾ ਉਹ ਪੈ ਗਈ ਆ, ਉਹਨੂੰ ਪੈ ਜਾਣ ਤੇ ਮੈਂ ਇੱਧਰ ਆ ਕੇ ਬਹਿ ਗਈ ਚੁੱਪ ਕਰਕੇ। ਹੁਣ ਕੀ ਕਰਾਂ, ਨਾ ਤਾਂ ਉਹਨੂੰ ਕੁਛ ਕਹਿ ਸਕਦੀ ਹੈਗੀ ਹੈਂ, ਜੇ ਹੁਣ ਬਾਹਲਾ ਬੋਲਦੀ ਹੈਗੀ ਫੇਰ ਗੁੱਸਾ ਕਰੂਗੀ ਵੀ ਪਹਿਲਾਂ ਤਾਂ ਮੈਨੂੰ ਸੱਦੀ ਗਈ ਹੈਗੀ, ਹੁਣ ਮੈਨੂੰ ਬੋਲਦੀ ਹੈ।
ਬੇਇੱਜ਼ਤੀ ਕਰਾਊ ਮੰਮੀ, ਹੋਰ ਕੋਈ ਗੱਲ ਨਹੀਂ ਹੈਗੀ।
ਕੋਈ ਨਹੀਂ, ਚੱਲ ਹੁਣ ਤੂੰ ਚੁੱਪ ਕਰਕੇ ਇੱਕ ਰਾਤ ਕੱਟ ਲੈ, ਸਵੇਰੇ ਭਾਵੇਂ ਸੁਨੇਹਾ ਵਗ ਜਿਓ। ਆਪਾਂ ਬਾਵੇ ਕੋਲ ਇਹਨੂੰ ਬੈਠਣ ਹੀ ਨਹੀਂ ਦਿੰਦੇ ਜ਼ਿਆਦਾ।
ਠੀਕ ਆ।
ਕਹੀ ਜੀ ਕੋਲਡ ਕੋਲਡ ਕੌਫੀ ਮੱਥੇ ਮਾਰ ਗਈ, ਨਾ ਹਲਕ ਨਾ ਤਾਲੂਏ, ਜਰਾ ਨਾ ਸਵਾਦ ਨਾ ਉਹ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਪੈਰੀ ਪੈਣਾ, ਠੀਕ ਹੋ?
ਹਾਂ ਪੁੱਤ, ਬੈਠਿਆਂ ਦੇ ਪੈਰੀ ਹੱਥ ਲਾਉਂਦੇ ਹੁੰਦੇ ਨੇ, ਤੂੰ ਤਾਂ ਮੈਨੂੰ ਪਹਿਲਾਂ ਹੀ ਮਾਰ ਦੇ।
ਉਹ ਲਓ ਜੀ, ਦੁਬਾਰੇ ਲਾ ਦਿੰਨਾ।
ਹਾਂ, ਜਿਉਂਦਾ ਰਹਿ। ਅੱਛਾ, ਉਹ ਤੇਰੀ ਮੰਮੀ ਠੀਕ ਹੈ?
ਐਨ ਜਮਾ ਠੀਕ ਠਾਕ ਜੀ, ਤੁਸੀਂ ਦੱਸੋ ਤੁਹਾਡੀਆਂ ਸਿਹਤਾਂ ਕਿਵੇਂ ਨੇ?
ਬਸ ਮੇਰੀ ਕੌਣ ਅੱਗ ਲਾਉਂਦਾ ਪੁੱਛਦਾ ਹੈ? ਛੱਡ ਪਰਾਂ ਮੇਰੀ ਤੋਂ, ਕੀ ਪੁੱਛਣਾ।
ਉਹ ਲੈ ਮਾਸੀ ਜੀ, ਪੁੱਛਦਾ ਰਿਹਾ, ਕੀ ਗੱਲ ਹੋ ਗਈ?
ਕੀ ਗੱਲ ਹੋ ਗਈ, ਤੇਰਾ ਮਾਸੜ ਮੇਰਾ ਖਿਆਲ ਹੀ ਨਹੀਂ ਰੱਖਦਾ ਹੈ, ਨਾ ਪੁੱਛੇ ਨਾ ਪਛਾਵੇ। ਬਸ ਜਵਾਕਾਂ ਨੂੰ ਮੈਂ ਤਿਆਰ ਕਰਕੇ ਸਕੂਲ ਭੇਜ ਦਿੰਨੀ ਆ। ਹੁਣ ਤਾਂ ਜਵਾਕ ਬੜੇ ਹੋ ਗਏ, ਆਪਣੇ ਆਉਂਦੇ ਨੇ ਜਾਂਦੇ ਨੇ। ਇਹ ਕੰਜਰ ਚੌਰਾ ਮੈਨੂੰ ਕੁਛ ਨਹੀਂ ਪੁੱਛਦਾ ਹੈਗਾ।
ਮਾਸੜੀ ਦਾ ਸੁਭਾਅ ਤਾਂ ਚੰਗਾ ਹੀ ਨਾਲੇ।
ਤੈਨੂੰ ਕਿਹਨੇ ਕਹਿਤਾ ਚੰਗਾ ਹੈ?
ਮੈਂ ਤਾਂ ਮਾਸੀ ਜੀ ਇੱਕ ਵਾਰੀ ਮਿਲਿਆ, ਉਦੋਂ ਅਸੀਂ ਤਾਂ ਵਧੀਆ ਮਿਲੇ ਹਨਾ, ਮੈਨੂੰ ਤਾਂ ਲੱਗਿਆ ਚਲੋ ਵਧੀਆ ਤੁਹਾਡੀ ਭਾਈ ਹੋਊਗੀ ਬਣਦੀ।
ਬਸ ਰੱਬ ਦਾ ਹੀ ਨਾਮ ਆ। ਹੋਰ ਤੇਰੀ ਮੰਮੀ?
ਮੰਮੀ ਠੀਕ ਆ ਜੀ, ਬਸ ਵਧੀਆ ਸਾਰੇ ਵਧੀਆ ਜੀ।
ਆਂਢ ਗੁਆਂਢ ਸਭ ਠੀਕ ਹੈ? ਹੈਂ?
ਤੁਸੀਂ ਵੀ ਕਦੇ ਗੇੜਾ ਮਾਰ ਜਾਓ, ਅਸੀਂ ਤੁਹਾਨੂੰ ਕਿੰਨਾ ਯਾਦ ਕਰਦੇ ਹਾਂ।
ਹਾਂ, ਤੂੰ ਮੈਨੂੰ ਐਡਰੈਸ ਦੇ ਕੇ ਜਾਈਂ ਲਿਖ ਕੇ।
ਹਾਂਜੀ ਹਾਂਜੀ, ਲੈ ਕੇ ਜਾਓ।
ਮੈਂ ਤਾਂ ਸਕੂਟਰ ਜਾ ਕੇ ਭੱਜੇ ਆਉਂਗੀ। ਤੇਰੀ ਮਾਂ ਨੂੰ ਕਿੰਨੀ ਵਾਰ ਕਿਹਾ, ਤੈਨੂੰ ਪਤਾ ਨਹੀਂ ਲੱਗਣਾ, ਤੈਨੂੰ ਪਤਾ ਨਹੀਂ ਲੱਗਣਾ। ਤੇਰੀ ਮਾਂ ਵੀ ਨਹੀਂ ਮਿਲਣ ਦਿੰਦੀ ਹੈਗੀ ਵੀ ਇਹ ਰਿਸ਼ਤੇਦਾਰਾਂ ਨਾਲ ਮਿਲੇ, ਤੇਰੀ ਮਾਂ ਵੀ ਨਹੀਂ ਚਾਹੁੰਦੀ ਹੈਗੀ। ਇੱਕ ਵਾਰੀ ਬੁਲਬੁਲ ਨੂੰ ਕਿਹਾ, ਮੈਂ ਕਿਹਾ ਬੁਲਬੁਲ ਐਡਰੈਸ ਦੇ ਕੇ ਜਾਈਂ ਲਿਖ ਕੇ, ਮੈਂ ਆਉਂਗੀ। ਮਾਸੀ ਜੀ ਤੁਹਾਨੂੰ ਪਤਾ ਨਹੀਂ ਲੱਗਣਾ, ਅਸੀਂ ਬਾਹਰ ਗਏ ਵੇ ਹੁੰਨੇ ਆ, ਅਸੀਂ ਅੰਦਰ ਗਏ ਵੇ ਹੁੰਨੇ ਆ, ਹੱਦ ਹੋ ਗਈ। ਚਲ ਹੁਣ ਮੈਨੂੰ ਐਡਰੈਸ ਲਿਖ ਕੇ ਦੇ ਕੇ ਜਾਈਂ।
ਐਡਰੈਸ ਲਿਖ ਕੇ ਵੀ ਦੇ ਜੂੰਗਾ, ਉਹ ਬਾਹਲੀ ਵੱਡੀ ਗੱਲ ਵੀ ਨਹੀਂ ਹੈਗੀ ਜੀ। ਸੰਗਰੂਰ ਤੋਂ ਬਾਈ ਕਿਲੋਮੀਟਰ ਸਿੱਧਾ ਲੋਹਾ ਖੇੜਾ, ਉੱਥੇ ਜਿਹਦੇ ਮਰਜ਼ੀ ਪੁੱਛ ਲਈ ਬਾਬੇ ਦੇ ਘਰੇ ਜਾਣਾ, ਤੁਹਾਨੂੰ ਆਲਾ ਘਰ ਤੱਕ ਛੱਡ ਕੇ ਆਊਗਾ।
ਮੈਂ ਤਾਂ ਸਕੂਟਰੀ ਤੇ ਆਉਂਗੀ ਆਪਣੀ ਤੇ, ਮੈਂ ਤਾਂ ਉਹਨੂੰ ਕੰਜਰ ਨੂੰ ਚੌਰੇ ਨੂੰ ਵੀ ਨਹੀਂ ਦੱਸ ਕੇ ਆਂਦੀ ਹੈ।
ਉਹ ਚੱਲ ਮਾਸੀ ਜੀ, ਐ ਨਹੀਂ ਕਹਿੰਦਾ ਹੁੰਦਾ, ਆਖਰ ਨੂੰ ਮਾਸੜ ਨੇ ਹੁਣ ਐ ਥੋੜੀ ਕਹੋਗੇ ਤੁਸੀਂ ਘਰ ਵਾਲੇ ਨੇ ਤੁਹਾਡੇ ਮਾੜਾ ਚੰਗਾ ਬੋਲੀ ਜਾਣਾ, ਚੰਗਾ ਨਹੀਂ ਲੱਗਦਾ ਹੈਗਾ।
ਪੁੱਤ ਮੈਂ ਤਾਂ ਉਹਨੇ ਇੰਨੀ ਦੁਖੀ ਕਰੀ ਪਈ ਆ, ਇੰਨੀ ਦੁਖੀ ਕਰੀ ਪਈ ਆ ਨਾ, ਨਾ ਕਿਧਰੇ ਲੈ ਕੇ ਜਾਵੇ, ਨਾ ਗੁਰਦੁਆਰੇ, ਨਾ ਮੰਦਰ, ਨਾ ਕੋਈ ਸੁੱਖ ਸਲਾਮ। ਉਰੇ ਆਈਆਂ ਬਹੁਤ ਔਖੀ ਆਈਆਂ ਮੈਂ। ਆ ਤੇਰੀ ਮਾਂ ਅੰਦਰ ਬੜੀ, ਤੇਰੀ ਮਾਂ ਨੇ ਦੇਖ ਕੇ ਪਹਿਲੇ ਮੂੰਹ ਉੱਪਰ ਨੀਚੇ ਕਰ ਲਿਆ ਵੀ ਇਹ ਆ ਗਈ। ਜੇ ਆਉਣੀ ਆ ਤਾਂ ਦੁਖੀ ਆ, ਜੇ ਨਹੀਂ ਆਉਂਦੀ ਤਾਂ ਦੁਖੀ ਆ।
ਉਹ
ਹੁਣ ਜੇ ਮੈਂ ਆ ਗਈ, ਇਸ ਦਾ ਹੀ ਨੱਕ ਉੱਚਾ ਏ ਵੀ ਇਹਦੀ ਭੈਣ ਦੀ ਖਬਰਸਾਰ ਲੈਣ ਆ ਗਈ, ਕੱਲੀ ਰਹਿੰਦੀ ਐ, ਕੁੜੀ ਵਿਆਹੀ ਗਈ।
ਇਹ ਤਾਂ ਗੱਲ
ਜੇ ਮੈਂ ਨਹੀਂ ਆਉਂਗੀ ਲੋਕ ਇਸ ਨੂੰ ਮਿਹਣਾ ਦੇਣਗੇ, ਇਹਦੀ ਦਰਾਣੀ ਜਠਾਣੀ ਤਾਂ ਸਰੀਕਾ ਭਾਈਚਾਰਾ ਵੀ ਇਹਦੀ ਭੈਣ ਵੀ ਨਹੀਂ ਪੁੱਛਦੀ ਹੈਗੀ। ਜੇ ਮੈਂ ਆ ਗਈ ਮਾੜਾ ਕਰਤਾ
ਇਹ ਤਾਂ ਨਾ ਨਾ ਮਾੜਾ ਕਾਹਤੋਂ ਕਰਤਾ ਜੀ, ਜੇ ਆਪਾਂ ਆਵਾਂ ਜਾਵਾਂਗੇ ਫੇਰ ਹੀ ਮਿਲਵਰਤਨ ਹੁੰਦਾ, ਆਉਣ ਜਾਣ ਵਾਲੀ ਸਾਰੇ ਰਿਸ਼ਤੇ ਬਣੇ ਹੋਏ ਨੇ। ਜੇ ਨਹੀਂ ਆਵਾਂ ਜਾਵਾਂਗੇ ਵੀ ਸਾਰਾ ਕੁਝ ਟੁੱਟ ਟੁੱਟ ਰਿਹਾ ਆ, ਕੌਣ ਪੁੱਛਦਾ ਅੱਜ ਕੱਲ੍ਹ ਕਿਸੇ ਨੂੰ?
ਤੂੰ ਇਹਨਾਂ ਦੇ ਵੱਲੋਂ।
ਨਾਲੇ ਟਾਈਮ ਕਿਹਦੇ ਕੋਲੇ ਕਿਸੇ ਕੋਲ ਜਾਣ ਦਾ, ਇਹ ਤਾਂ ਉਹੀ ਗੱਲ ਆ। ਤੁਸੀਂ ਬੱਸਾਂ ਦਾ ਲਾਹਾ ਨਹੀਂ ਤੱਕਦੇ ਕਿ ਸਕੂਟਰੀ ਤੁਹਾਨੂੰ ਆਉਂਦੀ ਹੈ, ਚੱਕ ਕੇ ਸਕੂਟਰੀ ਉਹਦੀ ਆ ਜਾਂਦੇ ਹੋ। ਚੰਗੀ ਗੱਲ ਆ ਮਾਸੀ ਇਹ ਤਾਂ।
ਤੇਰੀ ਮਾਂ ਨੂੰ ਨਾ ਰੜਕ ਬਹੁਤ ਹੈ, ਇਹਨੂੰ ਆਉਂਦੀ ਨਹੀਂ ਨਾ। ਤੇਰੀ ਮਾਂ ਨੂੰ ਰੜਕ ਬਹੁਤ ਹੈ, ਇਹਨੂੰ ਆਉਂਦੀ ਨਹੀਂ ਹੈ।
ਫਿਰ ਵਿਚਾਰੀ ਕਰੇ ਵੀ ਕੀ, ਹੁਣ
ਕਰੇ ਵੀ ਕੀ, ਮੇਰੇ ਕੋਲ ਜਾਂਦੀ ਹੈ, ਇੱਕ ਘੰਟਾ ਰਹੂ, ਸਿਰਫ ਇੱਕ ਘੰਟਾ। ਚੱਲ ਠੀਕ ਹੈ ਮੈਂ ਜਾਨੀ ਆ, ਚੱਲ ਠੀਕ ਹੈ ਮੈਂ ਜਾਨੀ ਆ।
ਹਾਂ
ਉੱਠ ਗਏ ਤੁਸੀਂ?
ਹਾਂ, ਮੈਂ ਤਾਂ ਉੱਠ ਖੜਿਆ ਸੀਗਾ।
ਆ ਜਾ ਇੱਧਰ ਬਹਿ ਜਾ ਤੂੰ ਮੇਰੇ ਕੋਲ ਆ ਜਾ।
ਅਹ ਨਹੀਂ ਮਾਸੀ, ਅਹ ਮੈਂ ਚਾਹ ਦਾ ਕੱਪ ਬਣਾ ਕੇ ਲਿਆਵਾਂ?
ਛੱਡ ਪਰਾਂ ਚਾਹ, ਅਸੀਂ ਇਕੱਠੇ ਪੀ ਲਾਂਗੇ, ਮੈਂ ਬਣਾ ਲਿਆਉਂਗੀ ਇਹਦੇ ਜੋਗੀ ਚਾਹ, ਅਸੀਂ ਤਾਂ ਗੱਲਾਂ ਮਾਰਦੇ ਆ। ਪੁੱਤ ਤੇਰੇ ਮਾਸੜ ਨੇ ਤਾਂ ਇੰਨੀ ਤੰਗ ਕਰੀ ਪਈ ਆ ਮੈਂ, ਇਹਨੂੰ ਸਾਰਾ ਕੁਝ ਪਤਾ ਹੈ।
ਹਾਂ ਹਾਂ
ਗੱਲ
ਮਾੜਾ ਜਿਹਾ ਆਇਓ, ਮੈਨੂੰ ਤੁਹਾਡੇ ਥਾਈਂ ਕੋਈ ਕੰਮ ਸੀਗਾ। ਮਾਸੀ ਆ ਗਏ ਦੋ ਮਿੰਟ।
ਹਾਂ ਹਾਂ, ਆ ਗਏ ਮਾਸੀ, ਮੈਂ ਕਰ ਲਈ ਗੱਲ।
ਮਾਂ ਵਰਗੀ ਉਹ ਆ, ਕੀ ਕਹਾਂ, ਲੈ ਗਈ ਪ੍ਰਾਹੁਣੇ ਨੂੰ ਵੀ ਦੱਸ ਮੈਂ ਪ੍ਰਾਹੁਣੇ ਦੇ ਫੁੱਲ ਤੋੜਦੀ ਤੀ। ਜਿਹਾ ਜਿਹਾ ਜਮਾਈ ਉਹਦਾ ਹੈ, ਉਹੋ ਜਿਹਾ ਮੇਰਾ ਹੈ, ਵੀ ਕਿਤੇ ਭਰ ਨਾ ਦੇਵੇ।
ਲੈ, ਹਾਂ ਹੁੰਦੀ ਹੈ।
ਨਾ ਤੈਂ ਆਪਣੀ ਧੀ ਸਿਖਾਈ ਹੋਈ ਹੈ?
ਮੈਂ ਕੀ ਸਿਖਾਈ ਐ, ਕੀ ਕਹਿਣਾ ਸੀ ਮੈਂ ਉਹਨੂੰ?
ਪ੍ਰਾਹੁਣਾ ਮੇਰੇ ਕੋਲ ਆ ਕੇ ਦੋ ਮਿੰਟੇ ਬੈਠੇ ਆ, ਜਦੀ ਆ ਕੇ ਠਾਲ ਕੇ ਲੈ ਗਈ। ਪ੍ਰਾਹੁਣਾ ਆ ਕੇ ਕਹਿੰਦੀ ਲੈ ਤੈਨੂੰ ਅੱਜ ਚਾਹ ਦਿੰਨੀ ਆ ਬਣਾ ਕੇ, ਉਹਨੂੰ ਐ ਹੁੱਜਾ ਮਾਰ ਮਾਰ ਕੇ ਚੱਕ ਲਈ, ਮੈਂ ਇੰਨੀ ਥੋੜੀ ਆ।
ਫਿਰ ਉਹ ਹੁਣ ਉੱਠਿਆ ਸੀ, ਉਹਨੂੰ ਚਾਹ ਤਾਂ ਫੜਾਉਣੀ ਸੀ ਉਹਨੇ।
ਮੈਂ ਕਿਹਾ ਤਾਂ ਅਸੀਂ ਗੱਲਾਂ ਮਾਰ ਲਈਏ, ਮੈਨੂੰ ਆਪਣੇ ਆਪ ਹੀ ਚਾਹ ਬਣਾ ਕੇ ਦੇਂਦੀ, ਨਾਲੇ ਮੈਂ ਪੀ ਲੈਂਦੀ ਨਾਲੇ ਉਹ ਪੀ ਲੈਂਦਾ। ਆ ਜਿਹੜੀ ਮੈਨੂੰ ਪਹਿਲਾਂ ਕੋਲਡ ਕਾਫੀ ਮੱਥੇ ਮਾਰ ਕੇ ਨਾ ਹਲਕ ਨਾ ਤਾਲੂ ਨਾ ਜਰਾ ਸਵਾਦ ਨਾ ਵਿੱਚ ਦੇਣਾ ਨਾ ਲੈਣਾ ਉਹਦੇ।
ਕਿਉਂ, ਉਹ ਤਾਂ ਕਹਿੰਦੀ ਸੀ ਮੈਂ ਵਧੀਆ ਬਣਾ ਕੇ ਦੇ ਕੇ ਆਈ ਕੋਲਡ ਕਾਫੀ।
ਕਾਫੀ ਦੀ ਗੱਲ ਛੱਡ, ਮੇਰੇ ਕੋਲ ਪ੍ਰਾਹੁਣੇ ਨੂੰ ਠਾਲ ਲਿਆਈ। ਮੈਂ ਪ੍ਰਾਹੁਣੇ ਨੂੰ ਕੋਈ ਗੱਲ ਸਮਝਾਉਂਦੀ, ਕੋਈ ਸਿਖਾਉਂਦੀ, ਮੈਂ ਮਾਸੀ ਆ ਉਹਦੀ।
ਹਾਂ, ਕੋਈ ਨੀ, ਸਿਖਾ ਦੀ ਜਿਹੜਾ ਕੁਛ ਸਿਖਾਉਣਾ, ਇੱਥੇ ਹੀ ਆ ਪ੍ਰਾਹੁਣਾ ਵੀ, ਪ੍ਰਾਹੁਣੇ ਨੇ ਕਿੱਥੇ ਜਾਣਾਗਾ। ਤੂੰ ਐਵੇਂ ਨਾ ਭੜਕਿਆ ਕਰ।
ਨਹੀਂ ਪ੍ਰਾਹੁਣਾ ਮੇਰੇ ਕੋਲ ਬੈਠਾ ਤਾਂ ਬੈਠਣ ਨੂੰ ਮੇਰੇ ਕੋਲ ਪ੍ਰਾਹੁਣੇ ਨੂੰ ਠਾਲ ਲਿਆਈ ਉਹ।
ਓਹੋ, ਤੂੰ ਤਾਂ ਇੱਕੋ ਗੱਲ ਕਰੂ, ਠਾ ਲਈ ਠਾ ਲਈ, ਫੇਰ ਕੀ ਹੋ ਗਿਆ ਜੇ ਉਹਨੂੰ ਠਾ ਲਈ, ਚਾਹ ਪਾਣੀ ਪਿਆ ਦੂਗੀ, ਫੇਰ ਬਹਿ ਜੂਗਾ ਤੇਰੇ ਕੋਲ, ਫੇਰ ਮਾਰ ਲਈ ਗੱਲਾਂ ਜਿਹੜੀਆਂ ਮਾਰਨੀਆਂ ਉਹਦੇ ਨਾਲ।
ਨਾ ਹੁਣ ਤਾਂ ਮੈਨੂੰ ਪੂਰਾ ਯਕੀਨ ਆ ਗਿਆ ਤੈਂ ਆਪਣੀ ਕੁੜੀ ਸਿਖਾਈ ਵੀ। ਉਹ ਤੂੰ ਕਹੀ ਜਾਂਦੀ ਆ, ਤੂੰ ਮੇਰੇ ਜਵਾਕਾਂ ਵਰਗੀ ਆ, ਤੂੰ ਮੇਰੀ ਬੁਲਬੁਲ ਵਰਗੀ ਆ। ਕਿੱਥੇ ਮੈਂ ਬੁਲਬੁਲ ਵਰਗੀ ਆ? ਉੱਥੇ ਮ- ਮ- ਸੁੱਤੀ ਪਈ ਨੂੰ ਛੱਡ ਕੇ ਉਰੇ ਆ ਕੇ ਬੈਠ ਗਈ ਤੂੰ।
ਮੈਂ ਆਖਿਆ ਚੱਲ ਮੈਨੂੰ ਝਟ ਆਰਾਮ ਕਰਦੀ ਹੈਗੀ, ਪਈ ਆ ਉੱਥੇ, ਪਈ ਰਹਿਣ ਦੇ ਨੂੰ। ਮੈਂ ਤਾਂ ਕਿਹਾ ਵੀ ਅਸੀਂ ਐਵੇਂ ਬੋਲੀ ਜਾਵਾਂਗੇ, ਤੇਰੀ ਨੀਂਦ ਖਰਾਬ ਹੋਊ, ਤਾਂ ਇੱਧਰ ਆ ਕੇ ਬੈਠ ਗਈ ਸੀ ਮੈਂ ਤਾਂ।
ਮਾਂ ਬਾਪਾਂ ਤੋਂ ਬਿਨਾਂ ਨਾ ਕੋਈ ਨਹੀਂ ਪੁੱਛਦਾ ਹੈਗਾ, ਕੋਈ ਭੈਣ ਭਾਈ ਨਹੀਂ ਹੈਗਾ।
ਲੈ ਕਮਾਲ ਦੀ ਗੱਲ ਆ ਕਿ ਮਾਂ ਬਾਪ ਤੋਂ ਬਿਨਾਂ। ਨਾ ਮੈਨੂੰ ਐ ਮੈਂ ਤੈਨੂੰ ਪਿੱਛਾ ਕਦੋਂ ਦਿੱਤਾਗਾ ਹੈ? ਕਦੋਂ ਮੈਂ ਤੈਨੂੰ ਤੇਰੇ ਕੋਲ ਗਈ ਨਹੀਂ ਜਾਂ ਕਦੋਂ ਕਿਤੇ ਤਿਉਹਾਰ ਤੇ ਤੇਰੇ ਤੇਰੇ ਕੋਲ ਪਹੁੰਚੀ ਨਹੀਂ ਮੈਂ।
ਮੈਂ ਜਦ ਵੀ ਤੇਰੇ ਕੋਲ ਆਉਣੀ ਆ, ਕਦੇ ਪੰਦਰਾਂ ਦਿਨ, ਕਦੇ ਮਹੀਨਾ, ਕਦੇ ਡੇਢ ਮਹੀਨਾ ਲਾ ਕੇ ਜਾਂਦੀ ਹਾਂ। ਤੂੰ ਤਾਂ ਮੇਰੇ ਘਰੇ ਘੜੀ ਘੰਟਾ ਲਾ ਕੇ ਆਨੀ ਆ।
ਮੈਨੂੰ ਐਂ ਦੱਸ ਵੀ ਆਹ ਏਡਾ ਭਰਿਆ ਭਰੂ ਭਰਨਿਆ ਘਰ ਮੈਂ ਕਿੱਥੇ ਛੱਡ ਕੇ ਜਾਵਾਂ? ਮੈਨੂੰ ਐਂ ਦੱਸ ਕਿੰਨਾ ਸੰਦ ਸਰੇੜਾ ਖੜਾ ਹੈਗਾ, ਆਹ ਸਮਾਨ ਕਿੰਨਾ ਪਿਆ ਹੈਗਾ ਹੈ। ਤੈਨੂੰ ਪਤਾ ਬਾਹਰ ਬਾਹਰ ਆਪਾਂ ਖੇਤਾਂ 'ਚ ਤਾਂ ਰਹਿੰਦੇ ਹੈਗੇ ਹੈ, ਘਰ ਸੁੰਨਾ ਛੱਡ ਕੇ ਸਰ ਜੂਗਾ ਮੇਰਾ?
ਮੈਂ ਵੀ ਤਾਂ ਮੇਰੇ ਘਰ ਨਾਲ ਲੜ ਕੇ ਆਨੀ ਹੁੰਦੀ ਆ, ਜਾਂ ਤੇਰੀ ਕੁੜੀ ਆਈ ਵੀ ਤਾਂ ਤੂੰ ਜ਼ਿਆਦਾ ਆ ਜਾਇਆ ਕਰ ਮੇਰੇ ਕੋਲ।
ਨਹੀਂ ਮੇਰੀ ਗੱਲ ਸੁਣ, ਤੇਰਾ ਸੱਸ ਸਹੁਰਾ ਵੀ ਹੈਗਾ ਗਾ, ਤੇਰਾ ਦਰਾਣਾ ਜਠਾਣਾ ਵੀ ਹੈਗਾ, ਤੇ ਤੇਰਾ ਘਰ ਵੀ ਪਿੰਡ ਦੇ ਵਿਚਾਲੇ ਆ, ਉੱਥੇ ਤੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ। ਮੇਰਾ ਤਾਂ ਘਰ ਆ ਖੇਤਾਂ ਦੇ ਵਿੱਚ ਪਿਆ ਪਿਆ ਹੈਗਾ। ਮੈਨੂੰ ਐਂ ਦੱਸ ਵੀ ਮੈਂ ਸੁੰਨਾ ਛੱਡ ਕੇ ਕਿਵੇਂ ਆ ਜਾ ਹੈ? ਇੰਨੀਆਂ ਮਸ਼ੀਨਰੀਆਂ ਖੜੀਆਂ ਨੇ ਘਰੇ।
ਮੈਂ ਮੈਨੂੰ ਨੀ ਭਾਈ ਤੁਹਾਡੀ ਸਮਝ ਆਉਂਦੀ ਹੈਗੀ ਤੁਹਾਡੀ ਮਾਵਾਂ ਧੀਆਂ ਦੀ। ਉਹ ਤਾਂ ਤੂੰ ਕਹੀ ਜਾਂਦੀ ਮੈਂ ਪਿਆਰ ਕਰਦੀ ਆ, ਮੈਂ ਪਿਆਰ ਕਰਦੀ ਆ। ਮੈਂ ਤਾਂ ਨਾ ਬਸ ਆ ਹੁਣ ਆ ਗਈ, ਮੈਂ ਨੀ ਕਦੇ ਵੀ ਪੈਰ ਧਰਦੀ ਆ ਕੇ।
ਮੈਨੂੰ ਐਂ ਦੱਸ ਵੀ ਪਿਆਰ ਦਾ ਪਿਆਰ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਮੈਂ ਜਾ ਕੇ ਤੇਰੇ ਕੋਲ ਬੈਠੀ ਰਵਾਂ। ਤੂੰ ਆਪਦੇ ਘਰ ਬਾਰ ਵਾਲੀ ਹੈਗੀ, ਵਧੀਆ ਤੇਰੇ ਜਵਾਕ ਚੱਲੇ ਨੇ, ਵਧੀਆ ਤੇਰਾ ਪਰਿਵਾਰ ਹੈ। ਹੈਂ ਵੀ
ਜਦ ਮੈਂ ਆਪਣੇ ਜਵਾਕ ਜੱਲੇ ਛੱਡ ਕੇ ਤੇਰੇ ਕੋਲ ਡੇਢ ਡੇਢ ਮਹੀਨਾ ਲਾ ਕੇ ਜਾਂਦੀ ਆ।
ਤੂੰ ਛੋਟੀ ਆ, ਤੂੰ ਆ ਜਾਏਗੀ ਮੇਰੇ ਕੋਲ, ਫੇਰ ਕੀ ਹੋ ਜੂ?
ਤੂੰ ਛੋਟੀ ਆ।
ਅਗਲਾ ਮੈਨੂੰ ਮਿਹਣੇ ਦਿੰਦਾ ਹੈ, ਤੇਰੀ ਭੈਣ ਸਿਰਫ ਪੂਰੇ ਇੱਕ ਘੰਟਾ ਲਾ ਕੇ ਜਾਂਦੀ ਹੈ, ਤੂੰ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਪੰਦਰਾਂ ਪੰਦਰਾਂ ਦਿਨ ਲਾ ਕੇ ਆਨੀ ਆ। ਅਗਲਾ ਮਿਹਣੇ ਦਿੰਦਾ ਮੈਨੂੰ।
ਚੱਲ ਕੋਈ ਨੀ, ਮੈਂ ਆਪੇ ਉਹਦੇ ਨਾਲ ਗੱਲ ਕਰ ਲਊ, ਜੇ ਤੈਨੂੰ ਮਿਹਣੇ ਦਿੰਦਾ ਗਾ ਮੈਂ ਸਮਝਾ ਦੂੰ ਵੀ ਭਈ ਮਿਹਣਾ ਨਾ ਮਾਰਿਆ ਕਰ ਇਸ ਗੱਲ ਦਾ।
ਵੀਹ ਸਾਲਾਂ ਤੋਂ ਤੂੰ ਸਮਝਾਇਆ ਨਾ ਗਿਆ, ਅੱਜ ਇੱਕ ਘੰਟੇ ਚ ਤੂੰ ਸਮਝਾ ਦੇਂਗੀ ਉਹਨੂੰ ਹੈ?
ਨਹੀਂ ਚੱਲ ਕੋਈ ਨੀ, ਮੈਂ ਕਿਹਾ ਆਉਂਗੀ। ਤੂੰ ਕਿਉਂ ਤਪੀ ਤਪਾਈ ਜਾਂਦੀ? ਤੈਨੂੰ ਕੀ ਕਹਿ ਕੇ ਤੋਰਿਆ ਉਹਨੇ, ਮੈਨੂੰ ਐਂ ਦੱਸ ਪਹਿਲਾਂ।
ਤੈਂ ਮੈਨੂੰ ਪੁੱਛਿਆ ਵੀ ਤੂੰ ਮਿਲਣ ਆਈ ਆ, ਗਿਲਣ ਆਈ ਆ? ਤੂੰ ਮੈਨੂੰ ਕੱਲ ਫੋਨ ਕਰਿਆ, ਕਿਉਂ ਫੋਨ ਕਰਿਆ? ਜਦ ਮੈਂ ਤੁਹਾਨੂੰ ਫੋਨ ਕਰਿਆ ਤਾਂ ਕਿ ਮੈਂ ਆਉਂਗੀ, ਤੇਰਾ ਹੱਕ ਬਣਦਾ ਤਾਂ ਕਹਿਣ ਦਾ ਵੀ ਕੋਈ ਨਾ ਪੁੱਤ ਮੈਂ ਆਉਂਗੀ।
ਲੈ ਕੇ ਮੈਂ ਆਉਂਗੀ, ਸੱਦੀ ਤਾਂ ਤੈਨੂੰ ਮੈਂ ਜਾਨੀ ਵੀ ਤੂੰ ਆ ਜਾ ਮੇਰੇ ਕੋਲ ਚਾਰ ਦਿਨ ਲਾ ਜਾ। ਹੈਂ?
ਮੈਂ ਮੰਨਦੀ ਆ, ਪਰ ਤੈਂ ਮੈਨੂੰ ਪੁੱਛਿਆ ਵੀ ਜਿਹੜਾ ਅੱਜ ਤੈਂ ਮੈਨੂੰ ਫੋਨ ਕਰਿਆ, ਤੈਂ ਮੈਨੂੰ ਕਿਉਂ ਫੋਨ ਕਰਿਆ?
ਨਹੀਂ ਚੱਲ ਕੋਈ ਨੀ, ਹੁਣ ਦੱਸ ਦੇ ਫਿਰ, ਜੇ ਨਹੀਂ ਪੁੱਛਿਆ ਗਿਆ ਹੁਣ ਦੱਸ ਦੇ ਵੀ ਤੂੰ ਕਿਉਂ ਫੋਨ ਕੀਤਾ ਸੀ, ਕੀ ਗੱਲ ਆ, ਤੈਨੂੰ ਕੀ ਤਕਲੀਫ ਆ ਉੱਥੇ?
ਅਗਲਾ ਮੈਨੂੰ ਮਿਹਣੇ ਦਿੰਦਾ ਵੀ ਤੇਰੀ ਭੈਣ ਤੇਰੇ ਆ ਕੇ ਨਹੀਂ ਖੜਦੀ, ਕੱਲੀ ਉਹ ਭੈਣ ਆ ਤੇਰੀ, ਉਹੀ ਤੇਰੇ ਆਉਂਦੀ ਨਹੀਂ ਹੈਗੀ। ਅਗਲਾ ਮੈਨੂੰ ਮਿਹਣੇ ਦਿੰਦਾ, ਪਹਿਲੀ ਗੱਲ ਤਾਂ ਆਹੀ ਸੁਣ ਲਓ।
ਚੱਲ ਕੋਈ ਨੀ, ਇਹ ਤਾਂ ਮੈਂ ਉਹਨੂੰ ਕਹਿ ਦੂੰਗੀ ਭਾਈ ਮੈਂ ਵੀ ਮੈਥੋਂ ਆਇਆ ਨਹੀਂ ਜਾਂਦਾਗਾ, ਚੱਲ ਮੈਂ ਆ ਜਾ ਕਰੂ ਦੋ ਚਾਰ ਦਿਨ ਤੇਰੇ ਕੋਲ ਲਾਇਆ ਕਰੂ। ਫੇਰ ਹੋਰ ਦੱਸ, ਹੋਰ ਕੀ ਤਕਲੀਫ ਆ ਉਹਨੂੰ?
ਫਿਰ ਅਗਲੇ ਨੂੰ ਡਰ ਹੋਊਗਾ, ਅਗਲੇ ਨੂੰ ਡਰ ਹੋਊਗਾ, ਫਿਰ ਅਗਲਾ ਮੈਨੂੰ ਬੋਲੂਗਾ ਥੋੜੀ।
ਮੈਨੂੰ ਐਂ ਦੱਸ, ਡਰ ਨੂੰ ਤੈਨੂੰ ਕਿ ਕਿੱਦਾਂ ਚੱਕੀ ਬੈਠਾ ਉਹ?
ਡਾਂਗ ਉਹਦੇ ਗੱਲਾਂ ਹੀ, ਉਹਦੇ ਬੋਲ ਹੀ ਡਾਂਗ ਵਰਗੇ ਆ, ਡਾਂਗ ਨਾਲੋਂ ਅੱਗੇ ਜਾਂਦੇ ਆ। ਡਾਂਗ ਮਾਰੂ ਕਿਸੇ ਨੂੰ ਦਿਖੂ ਵੀ ਹਾਂ ਮੇਰਾ ਸਿਰ ਪਾੜਤਾ, ਚਾਰ ਬੰਦੇ ਉਹਦੇ ਪਰ ਹੋਣਗੇ। ਜਿਹੜੀ ਉਹ ਬੋਲ ਮਾਰਦਾ ਨਾ, ਬੋਲ ਨਹੀਂ ਦਿਖਦੇ ਕਿਸੇ ਨੂੰ ਵੀ ਉਹਦੇ।
ਚੱਲ ਕੋਈ ਨੀ, ਤੂੰ ਗੁੱਸਾ ਨਾ ਕਰ, ਮੈਂ ਜਾ ਕੇ ਆਉਂਗੀ, ਕਹਿ ਕੇ ਆਊਂ ਸਾਰਾ ਕੁਛ। ਲਾ ਆਊਂ ਤੇਰੇ ਕੋਲ ਵੀ, ਤੇਰੇ ਕੋਲ ਵੀ ਚਾਰ ਦਿਨ ਲਾ ਆਉਂਗੀ, ਕੋਈ ਗੱਲ ਨੀ, ਤੇ ਫਿਰ ਕੋਈ ਮੈਂ ਉਹਨੂੰ ਸਮਝਾ ਵੀ ਆਉਂਗੀ।
ਮਾਂ ਬਾਪਾਂ ਤੋਂ ਬ- ਮਾਂ ਬਾਪਾਂ ਤੋਂ ਬਾਅਦ ਨਾ ਬੜਾ ਭੈਣ ਭਾਈ ਮ, ਪਿਓ ਕਿਆਂ ਵਰਗਾ ਹੋ ਜਾਂਦਾ ਏ, ਠੀਕ ਆ। ਮੇਰੇ ਦਰਾਣੇ ਜਠਾਣੇ ਵੀ ਬੋਲਦੀਆਂ ਨੇ ਮੈਨੂੰ ਵੀ ਤੇਰੀ ਭੈਣ ਆ ਕੇ ਨਹੀਂ ਖੜਦੀ, ਤੇਰੀ ਭੈਣ ਆ ਕੇ ਨਹੀਂ ਖੜਦੀ ਹੈ।
ਤੇਰੀਆਂ ਦਰਾਣੀਆਂ ਜਠਾਣੀਆਂ ਨੂੰ ਐ ਨਹੀਂ ਪਤਾ ਵੀ ਮੁੰਡਾ ਵੀ ਭਈ ਉਹਦਾ ਚੰਡੀਗੜ੍ਹ ਰਹਿੰਦਾ, ਨੂੰਹ ਵੀ ਚੰਡੀਗੜ੍ਹ ਰਹਿੰਦੀ ਹੈਗੀ ਤੇ ਗਾਹਾਂ ਉਹਦਾ ਬੰਦਾ ਵੀ ਬਾਹਰ ਹੈ। ਹੈਂ?
ਮੈਂ ਤਾਂ ਤੇਰੀ ਕੋਈ ਗੱਲ ਦਾ ਅਸਰ ਨਹੀਂ ਹੈਗਾ ਬਸ ਜੇ ਤੂੰ ਮੇਰੇ ਕੋਲ ਮਿਲਣ ਗਿਲਣ ਆਵੇਂਗੀ। ਅੱਛਾ ਹਾਂ ਸੱਚ, ਤੂੰ ਮਿਲਣ ਗਿਲਣ ਆਵੇਂ ਨਾ ਆਵੇਂ, ਤੂੰ ਤਾਂ ਆਪਣੇ ਜਵਾਕਾਂ ਨੂੰ ਵੀ ਨੀ ਮੈਨੂੰ ਮਿਲਣ ਦੇਣ ਦਿੰਦੀ ਹੈਗੀ। ਇੱਕ ਦਿਨ ਤੇਰੀ ਨੂੰਹ ਹਰਪੁੱਤ ਉੱਥੇ ਖੜੇ ਤੇ ਅੱਡੇ ਪਰ ਮੋਹਾਲੀ ਵਾਲੇ ਤੇ, ਜਦ ਮੈਂ ਉਹਦੇ ਲਵੇ ਨੂੰ ਗਈ ਸਕੂਟਰੀ ਲੈ ਕੇ, ਮੁੰਡੇ ਨੇ ਅਹ, ਕਿਆ ਨਾਮ ਹੈ, ਬਹੂ ਹਜੇ ਬਿਠਾਈ ਵੀ ਨਹੀਂ ਹੈਗੀ, ਪਹਿਲਾਂ ਗੱਡੀ ਐਂ ਘੁਮਾ ਲਈ ਮੇਰੇ ਉੱਪਰ ਨੂੰ।
ਹਾਂ। ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨੀ, ਪਾਰਕਿੰਗ ਕਰੂਗਾ, ਬਹੂ ਬਿਠਾ ਕੇ ਉਹ ਲੰਘ ਗਏ, ਉਹ ਲੰਘ ਗਏ। ਬਹੂ ਨੂੰ ਤਾਂ ਚੱਲ ਬੁੜੀ, ਬਹੂ ਨੂੰ ਤਾਂ ਪਛਾਣ ਨਹੀਂ ਹੈਗੀ ਵੀ ਬੁੜੀ ਖੜੀ ਹੈ।
ਹੂੰ।
ਉਹਨਾਂ ਵਾਸਤੇ ਤਾਂ ਮੈਂ ਬੁੜੀਓ ਆ।
ਤੈਨੂੰ ਕੌਣ ਬੁੜੀ ਕਹਿੰਦਾ ਗਾ? ਤੂੰ ਤਾਂ ਨਾ ਊਂ ਹੀ ਘਬਰਾਈ ਜਾਂਦੀ ਹੈ ਕਿ ਜੇ ਉੱਥੇ ਜਵਾਕ ਖੜੇ ਸੀ, ਚਲ ਉਹਨਾਂ ਨੂੰ ਨਹੀਂ ਪਤਾ ਲੱਗਿਆ, ਤੂੰ ਬਾਜ ਮਾਰ ਲੈਂਦੀ, ਫੇਰ ਕਿਹੜਾ ਤੂੰ ਘਸ ਜਾਂਦੀ।
ਕਿਉਂ ਤੂੰ ਵੀ ਬੋਲ ਰਹੀ ਹੈ? ਬੜੀ ਮੈਂ ਤੀਗੀ, ਬਹੂ ਦੀ ਸੱਸ ਲੱਗਦੀ, ਚੱਲ ਮੁੰਡਾ ਨਹੀਂ ਬੁਲਾਉਂਦਾ ਨਾ ਬੁਲਾਵੇ, ਉਹ ਤਾਂ ਮੈਂ ਮਾਸੀ ਲੱਗਦੀ ਆ, ਮੈਨੂੰ ਕੋਈ ਫਿਕਰ ਨਹੀਂ ਹੈਗੀ, ਪਰ ਬਹੂ ਤਾਂ ਬੁਲਾਉਂਦੀ ਨਾ, ਉਹ ਤਾਂ ਦੱਸ ਦਿੰਦਾ।
ਨਹੀਂ ਚੱਲ ਕੋਈ ਨਹੀਂ, ਜੇ ਜਵਾਕਾਂ ਨੂੰ ਨਹੀਂ ਪਤਾ ਲੱਗਿਆ ਤੂੰ ਕਿਉਂ ਗੁੱਸੇ ਹੁੰਨੀ ਹੈਗੀ? ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਚੱਲ ਆਪਾਂ ਰੋਟੀ ਪਾਣੀ ਬਣਾਉਣੇ, ਪਹਿਲਾਂ ਰੋਟੀ ਪਾਣੀ ਖਾ, ਕੋਈ ਨਹੀਂ ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ। ਜਾ ਹੋ ਖੜੀ, ਚੱਲ ਅੰਦਰ।
ਲੈ ਹੁਣ ਦੇਖੀ ਐ ਕਾਹਤੋਂ ਖੜੀ ਹੈਗੀ? ਤੂੰ ਤਾਂ ਮੈਨੂੰ ਕਹਿੰਦੀ ਸੀ ਮੈਂ ਰਾਤ ਲਾ ਕੇ ਜਾਊਂਗੀ।
ਹਾਲ ਲੱਗਦੇ ਨੇ ਰਾਤ ਰਹਿਣ ਵਾਲੇ? ਜਿਵੇਂ ਦੀਆਂ ਉਹ ਗੱਲਾਂ ਕਰਦੀ ਆ ਮਾਸੀ, ਮੈਨੂੰ ਤਾਂ ਲੱਗਦਾ ਮੇਰੇ ਘਰ ਵਾਲੇ ਨੂੰ ਪਾਗਲ ਕਰੂ ਜਾਂ ਤਾਂ ਮੈਨੂੰ ਪਾਗਲ ਕਰੂ। ਇਹਦੇ ਨਾਲੋਂ ਚੰਗਾ ਨਾ ਬੰਨੇ ਹੱਥ, ਮੈਂ ਤਾਂ ਘਰੇ ਹੀ ਜਾਂਦੀ ਹਾਂ ਆਪਦੇ।
ਓਹੋ, ਬਾਗ ਜੀ ਘਰੇ ਕੋਈ ਗੱਲ ਨਹੀਂ, ਸਵੇਰੇ ਬਾਗ ਜੀ, ਇੱਕ ਰਾਤ ਦੀ ਤਾਂ ਗੱਲ ਹੈ ਬੁਲਬੁਲ।
ਮੰਮੀ, ਆ ਜਿਹੜੀਆਂ ਮੇਰੇ ਦਿਮਾਗ ਦੀਆਂ ਨਾੜਾਂ ਨਾ ਫਟਣ ਵਾਲੀਆਂ ਹੋ ਰਹੀਆਂ ਨੇ, ਗੱਲਾਂ ਤੇ ਦੇਖ ਲਿਓ ਕਿਹੋ ਜਿਹੀ ਕਰਦੀ ਆ। ਬਾਵੇ ਨਾਲ ਬੈਠੀ ਐਂ ਕਹੀ ਜਾਂਦੀ ਸੀ, ਉਹੀ ਗੱਲ ਦਾ ਡਰ ਹੋ ਗਿਆ ਨਾ ਜਿਹਦਾ ਮੈਨੂੰ ਡਰ ਸੀਗਾ।
ਹੂੰ ਹੂੰ
ਆਖੇ ਕਹਿੰਦੀ ਵੀ ਮੇਰਾ ਘਰ ਵਾਲਾ ਤਾਂ ਚੰਗਾ ਨਹੀਂ ਹੈਗਾ, ਕੰਜਰ ਆ, ਚੋਰ ਆ, ਪਤਾ ਨਹੀਂ। ਦੇਖ ਲੈ ਮੰਮੀ ਯਾਰ, ਫਿਰ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ।
ਨਹੀਂ ਉਹੀ ਤਾਂ ਗੱਲ ਆ, ਮੈਂ ਤਾਂ ਆਪ ਪਛਤਾਈ ਜਾਂਦੀ ਇਹਨੂੰ ਫੋਨ ਕਰਕੇ। ਮੈਨੂੰ ਕਿਹੜਾ ਪਤਾ ਸੀ ਵੀ ਇਹ ਅੱਜ ਹੀ ਆ ਜਾਊਗੀ। ਮੈਂ ਤਾਂ ਆਖਿਆ ਅੱਗੇ ਮਹੀਨਾ ਹੋ ਗਿਆ, ਮੈਨੂੰ ਤਾਂ ਕਦੇ ਉਦੋਂ ਹੀ ਨਹੀਂ ਆਏਗੀ ਤੇ ਹੁਣ ਕਿਹੜਾ ਨੇ ਆਉਣਾਗਾ।
ਹੁਣ ਇਹ ਕਦੋਂ ਜਾਊਗੀ? ਇਹਦੇ ਨਾਲੋਂ ਚੰਗਾ ਤਾਂ ਨਾ ਮੈਂ ਹੀ ਵਗ ਜਾਨੀ ਆ, ਠੀਕ ਆ? ਨਾਲੇ ਉਧਰ ਵਾਲੀ ਮੰਮੀ ਦਾ ਜੀ ਨਹੀਂ ਲੱਗਦਾ ਹੈਗਾ ਮੇਰੇ ਤੋਂ ਬਿਨਾਂ।
ਚਲ ਕੋਈ ਨਹੀਂ।
ਚੱਲੀਏ ਫਿਰ ਆਪਾਂ।
ਹਾਂ ਚਲੋ ਚੱਲੀਏ।
ਲੈ ਪੁੱਤ ਦੇਖੀ, ਰਾਤ ਤਾਂ ਰਹਿ ਜਾਂਦੇ ਤੁਸੀਂ ਹੈਂ।
ਮੰਮੀ ਜੀ, ਆਏ ਤਾਂ ਅਸੀਂ ਚਲੋ ਸ਼ਾਮ ਨੂੰ ਵੜਨ ਵਾਸਤੇ ਸੀਗੇ, ਤੁਸੀਂ ਜ਼ੋਰ ਪਾਇਆ, ਅਸੀਂ ਰਾਤ ਰਹਿਣ ਵਾਸਤੇ ਵੀ ਤਿਆਰ ਹੋ ਗਏ। ਹੁਣ ਫਿਰ ਇਹਦਾ ਜੀ ਨਹੀਂ ਲਾਉਂਦੀ ਹੈਗੀ ਮੰਮੀ ਬਿਨਾਂ, ਤਾਂ ਕਰਕੇ।
ਉਹੀ ਤਾਂ ਮੈਨੂੰ ਕਹੀ ਜਾਂਦੀ ਐ, ਕਹਿੰਦੀ ਭਾਈ ਇੱਕ ਮੇਰਾ ਜੀ ਨਹੀਂ ਲੱਗਦਾ ਮੰਮੀ ਬਿਨਾਂ। ਹੁਣ ਤਾਂ ਭਾਈ ਉਹੀ ਗੱਲ, ਫਿਰ ਉਹੀ ਮਾਂ ਤੇਰੀ। ਚੱਲ ਕੋਈ ਗੱਲ ਨਹੀਂ, ਫੇਰ ਕਦੇ ਗੇੜਾ ਮਾਰ ਲਿਓ।
ਮੰਮੀ ਇਮੋਸ਼ਨਲ ਡਰਾਮਾ ਬਹੁਤ ਕਰਦੀ ਆ, ਮਾਂ ਤਾਂ ਤੂੰ ਵੀ ਹੈ ਮੇਰੀ। ਹੁਣ ਬਸ ਮਿਲ ਲਈ, ਠੀਕ ਆ, ਜਾਂਦੇ ਆ ਆਪਦੇ ਘਰੇ।
ਕਿਸੇ ਦਿਨ ਫੇਰ ਆ ਜਾਂਗੇ, ਫੇਰ ਰਾਤ ਰਹਿ ਜਾਂਗੇ ਆਪਾਂ, ਠੀਕ ਹੈ ਜੀ?
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਫਿਰ ਐਂ ਦੇਖ ਲਓ, ਫਿਰ ਤੁਹਾਡੀ ਮਰਜ਼ੀ ਹੈ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ,
ਲੈ ਆ ਖੜੇ ਨੇ, ਮੈਂ ਉੱਧਰ ਦੇਖ ਰਹੀ ਆ। ਤੂੰ ਕੀ ਇਹਨਾਂ ਨੂੰ ਸਿਖਾ ਰਹੀ ਆ ਇਕੱਲਿਆਂ ਨੂੰ?
ਹਾਂ। ਮੈਂ ਕੀ ਸਿਖਾਉਣਾ ਇਹਨਾਂ ਨੂੰ, ਜਾਂਦੇ ਆ ਤਾਂ।
ਬਿੰਦ ਘੜੀ ਤੈਨੂੰ ਮੇਰੇ ਕੋਲ ਵੀ ਨਹੀਂ ਬੈਠਣ ਦਿੱਤੇ ਹੈਗੇ ਇਹ।
ਮੈਂ ਤਾਂ ਕੀ ਕਹਿਣਾ ਸੀ ਇਹਨੂੰ, ਬੈਠਣ ਨੂੰ ਬੈਠੇ ਸੀਗੇ ਤੇ ਇਹਨਾਂ ਦੇ ਘਰੋਂ ਫੋਨ ਆ ਗਿਆ ਹੁਣ, ਤਾਂ ਕਰਕੇ ਜਾਂਦੇ ਹੈਗੇ।
ਨਾ ਵੀ ਮੈਂ ਤਾਂ ਆਪ ਜਾ ਰਹੀ ਆ। ਤੈਨੂੰ ਤਾਂ ਮੇਰੀ ਨਾ ਤੈਨੂੰ ਤਾਂ ਚਾਅ ਹੁੰਦਾ ਹੀ ਨਹੀਂ ਹੈਗਾ ਵੀ ਮੈਂ ਉਰੇ ਰਹਾਂ ਜਾਂ ਮਿਲਣ ਆਵਾਂ ਨਾ। ਮੈਂ ਤਾਂ ਆਪ ਚੱਲੀ।
ਚੱਲ ਕੋਈ ਨੀ, ਤੂੰ ਐਵੇਂ ਗੁੱਸਾ ਨਾ ਕਰ, ਕੋਈ ਗੱਲ ਨਹੀਂ ਪੁੱਤ, ਤੁਸੀਂ ਜਾਓ, ਕੋਈ ਗੱਲ ਨਹੀਂ, ਫਿਰ ਆਪਾਂ ਫਿਰ ਗੇੜਾ ਮਾਰ।
ਨਾ ਤੁਸੀਂ ਕਿਉਂ ਚੱਲੇ?
ਹਾਂ
ਕ- ਅਹ ਕੰਮ ਜਿਹਾ ਯਾਦ ਆ ਗਿਆ ਸੀ ਸਾਨੂੰ ਅਸੀਂ ਤਾਂ ਕਰਕੇ।
ਲੈ ਪੁੱਤ ਰਹੋ, ਪਰ ਰਾਤ ਨੂੰ ਗੱਲਾਂ ਮਾਰਾਂਗੇ ਨਾਲੇ ਨਾਲੇ ਮੈਂ ਤੈਨੂੰ ਤੇਰੇ ਮਾਸੜ ਦੀਆਂ ਗੱਲਾਂ ਦੱਸੂੰਗੀ, ਆਪਣੇ ਪਿੰਡ ਦੀਆਂ ਗੱਲਾਂ ਦੱਸੂੰਗੀ ਮੈਂ।
ਉਹ ਤਾਂ ਤੂੰ ਕਰੀ ਚੱਲੀ ਗੱਲਾਂ, ਇਹਦੀ ਸੱਸ ਦਾ ਫੋਨ ਆ ਗਿਆ ਤੇ ਉਹਨੇ ਕਿਤੇ ਜਾਣਾਗਾ, ਤਾਂ ਕਰਕੇ ਫਿਰ ਘਰ ਇਹਨਾਂ ਦਾ ਵੀ ਸੁਣਨਾ ਹੈ।
ਕੋਈ ਨਹੀਂ। ਹਾਂ,
ਹੈ ਤਾਂ ਗੱਲ ਤੇਰੀ ਠੀਕ ਆ, ਸੱਸਾਂ ਨੂੰ ਪਿਆਰ ਕਰੀ ਜਾਂਦਾ, ਪਰ ਸੱਸਾਂ ਇੰਨੀਆਂ ਹੀ ਹੁੰਦੀਆਂ ਨੇ। ਦੇਖ ਵੀ ਪ੍ਰਾਹੁਣੇ ਗੁੱਸਾ ਤਾਂ ਕਰੀ ਨਾ ਵੀ ਮੈਂ ਕੀ ਕਹਿ ਰਹੀ ਹਾਂ। ਮੈਂ ਵੀ ਨੀ ਮੇਰੀ ਸੱਸ ਨੂੰ ਇੰਨਾ ਪੁੱਛਦੀ ਹੈਗੀ।
ਨਾ ਨਾ, ਗੁੱਸਾ ਤਾਂ ਚਲੋ ਕੀ ਕਰਨਾ ਜੀ, ਇਜਾਜ਼ਤ ਦਿਓ ਜੀ ਬਸ ਮਾਸੀ ਜੀ।
ਹਾਂ ਚੰਗ
ਚੰਗਾ ਚੰਗਾ
ਚੰਗਾ ਮੰਮੀ ਜੀ,
ਚੰਗਾ ਮੰਮੀ, ਫੇਰ ਹੁਣ
ਚੰਗਾ ਪੁੱਤ, ਚੰਗਾ ਚੰਗਾ ਪੁੱਤ, ਜਾ।
ਆ ਜਾ।
ਠੀਕ ਹੈ ਮਾਸੀ।
ਹਾਂ ਠੀਕ ਆ ਪੁੱਤ। ਅੱਛਾ ਮੇਰੇ ਕੋਲ ਨੂੰ ਗੇੜਾ ਮਾਰ ਆਇਓ, ਠੀਕ ਹੈ? ਮੈਂ ਸੂਟ ਲੈ ਕੇ ਰੱਖੂੰਗੀ ਤੇਰੇ ਜੋਗ।
ਹਾਂ ਕੋਈ ਗੱਲ ਨਹੀਂ ਮਾਸੀ, ਫੇਰ ਕਦੇ ਸਹੀ।
ਚੰਗਾ ਪੁੱਤ।
ਠੀਕ ਆ।
ਤੈਨੂੰ ਨਿਆਣੇ ਭਜਾ ਤੇ ਵੀ ਮੈਂ ਤਾਂ ਆਪ ਜਾ ਰਹੀ ਹਾਂ। ਨਿਆਣਾ ਕਰਕੇ ਤੇ ਚੱਲ ਦੋ ਦਿਨ ਜੀ ਲੱਗ ਜਾਂਦਾ ਬੰਦੇ ਦਾ, ਮੈਂ ਨਹੀਂ ਰਹਿੰਦੀ। ਲੈ ਦੇ ਜਿਹੜਾ ਮੈਨੂੰ ਵੀਹ ਪੰਜਾਹ ਰੁਪਏ ਦੇਣੇ।
ਲੱਖ ਵੀਹ ਪੰਜਾਹ ਦੇਣੇ ਆਗੇ, ਤੂੰ ਤਾਂ ਰਹਿ ਲੈ ਹੁਣ, ਉਹ ਤਾਂ ਬਾਗੇ ਨੇ।
ਤੂੰ ਰੱਖ ਲੈਂਦੀ ਨਾ ਉਹਨਾਂ ਨੂੰ।
ਹੁਣ ਉਹਨਾਂ ਦੇ ਘਰੇ ਕੋਈ ਕੰਮ ਹੋ ਗਿਆ ਜ਼ਰੂਰੀ, ਤਾਂ ਕਰਕੇ ਵਗ ਗਏ ਨੇ ਉਹ।
ਮੇਨ ਗੱਲ ਤਾਂ ਇਹ ਆ, ਤੈਨੂੰ ਮੇਰਾ ਦੁੱਖ ਹੋ ਗਿਆ ਤਾਂ ਤੈਨੂੰ ਵੀ ਤੇਰੀ ਕੁੜੀ ਨੂੰ ਮੈਂ ਪ੍ਰਾਹੁਣੇ ਸਾਹਮਣੇ ਕੀ ਬੋਲਦੀ ਮੈਂ?
ਹਾਏ ਕੀ ਦੁੱਖ,
ਪ੍ਰਾਹੁਣੇ ਪ੍ਰਾਹੁਣਾ ਵੀ ਦੇਖਣ ਨੂੰ ਕੀ ਕਹੂਗਾ ਵੀ ਮਾਸੀ ਖਣੀ ਕਹੀ ਜੀ।
ਹਾਏ ਕੀ ਦੁੱਖ ਹੋਣਾ ਸੀ, ਕੋਈ ਦੁੱਖ ਨਹੀਂ ਹੋਇਆਗਾ। ਮੈਂ ਤੈਨੂੰ ਐ ਕਹਿੰਦੀ ਤੂੰ ਰਹਿ ਪਾ, ਕੋਈ ਗੱਲ ਨਹੀਂ। ਹੁਣ ਤੂੰ ਤਾਂ ਪੰਦਰਾਂ ਦਿਨ ਲਾ ਕੇ ਜਾਣਾ ਸੀ, ਹੁਣ ਛੇਤੀ ਤੁਰ ਪਈ।
ਨਾ ਮੈਂ ਤਾਂ ਜਾਣੀ, ਜੇ ਸੌ ਪੰਜਾਹ ਰੁਪਇਆ ਦੇਣਾ ਦੇ ਦੇ ਜਿਹੜਾ ਦੰਨੀ ਹੁੰਨੀ ਹੈਗੀ।
ਹਾਂ,
ਨਹੀਂ ਮੈਂ ਤਾਂ ਚੱਲੀ ਆ, ਮੇਰੀ ਸੱਸ ਪੁੱਛੂਗੀ ਵੀ ਕੀ ਲੈ ਕੇ ਆਈ ਆਪਣੀ ਭੈਣ ਦੇ ਘਰ ਗਈ ਸੀ, ਮੈਂ ਤਾਂ ਆਪ ਹੀ ਆਪ ਚੱਲੀ। ਕੱਪੜੇ ਮੇਰੇ ਅੰਦਰ ਹੀ ਪਏ ਆ ਕਿ ਬਾਹਰ ਪਏ?
ਉਧਰ ਹੀ ਪਿਆ ਬੈਗ ਤੇਰਾ। ਕਮਾਲ ਦੀ ਗੱਲ ਹੈਗੀ ਲੈ, ਮੈਂ ਤਾਂ ਜਵਾਕਾਂ ਨੂੰ ਵੀ ਤੋਰਤਾ, ਹੁਣ ਆਪ ਵੀ ਤਿਆਰ ਹੋ ਗਈ ਹੈਗੀ। ਹੂੰ, ਹੁਣ ਇਹਦਾ ਸਹੁਰਿਆਂ ਬਿਨਾਂ ਸਰਦਾ ਨਹੀਂ, ਊਂ ਤਾਂ ਉਹਦੇ ਨਾਲ ਸਾਰਾ ਦਿਨ ਠੁੰਗੋ ਠੁੰਗੀ ਹੋਈ ਜਾਊਗੀ, ਤੇ ਹੁਣ ਆ ਕੇ ਮੈਂ ਤਾਂ ਚੱਲੀ ਆਂ ਸਹੁਰਿਆਂ ਨੂੰ। ਰਹਿ ਜਾਂਦੀ ਇੱਕ ਦਿਨ ਹੋਰ ਕੋ।
ਕੀ ਰਹਿ ਕੇ ਕਰਦੀ ਮੈਂ? ਤੇ ਨਿਆਣੇ ਤਾਂ ਆਪਣੇ ਭੇਜ ਤੇ। ਚੱਲ ਮੈਂ ਵੀ ਮਿਲ ਲਈ, ਮੇਰਾ ਵੀ ਦਿਲ ਕਰਦਾ ਤਾਂ ਮਿਲਣੇ ਨੂੰ ਨਿਆਣੇ ਨੂੰ, ਮੈਂ ਮਿਲ ਲਈ।
ਚੱਲ ਜੇ ਨਿਆਣੇ ਪਾ ਕੇ ਮੈਂ ਤਾਂ ਘਰੇ ਹੈਗੀ ਆ, ਮੇਰੇ ਕੋਲ ਤਾਂ ਰਹਿ ਜਾਂਦੀ, ਆਪਾਂ ਤਾਂ ਗੱਲਾਂ ਬਾਤਾਂ ਕਰ ਲੈਂਦੀਆਂ। ਹੁਣ ਛੇਤੀ ਕਾਹਲੀ ਹੋ ਗਈ ਤੈਨੂੰ ਜਾਣ ਦੀ।
ਨਾ ਭਾਈ ਮੈਨੂੰ ਤਾਂ ਘਬਰਾਹਟ ਹੁੰਦੀ ਹੈ, ਨਾਲੇ ਜਦ ਵੀ ਕੰਮ ਆਉਂਦਾ ਨਾ ਆਪਣਾ ਘਰ ਆਉਂਦਾ। ਤੁਸੀਂ ਤਾਂ ਚਾਹੁੰਦੇ ਹੋ ਨਾ ਵੀ ਇਹ ਪੁਰਾਣੇ ਨਾਲ ਟੁੱਟੀ ਰਹੇ, ਤੁਸੀਂ ਮੈਨੂੰ ਕਦੇ ਕੋਈ ਗੱਲ ਸਮਝਾਉਂਦੇ ਹੋ?
ਲੈ ਵੇਖ ਲੈ, ਲੈ ਕਮਾਲ ਦੀ ਗੱਲ ਹੈ ਤੇਰੀ, ਹੈ ਵੀ ਅਸੀਂ ਚਾਹੁੰਦੇ ਆ ਵੀ ਤੇਰਾ ਘਰ ਟੁੱਟੇ? ਤੂੰ ਤਾਂ ਸੱਚੀ ਜਮੀ ਕਮਲੀ ਹੋਈ ਪਈ ਆ, ਪਤਾ ਨਹੀਂ ਕੀ ਹੋਇਆ ਪਿਆ ਤੇਰੇ ਦਿਮਾਗ ਨੂੰ।
ਤੁਸੀਂ ਮੈਨੂੰ ਕਦੇ ਨਹੀਂ ਐ ਕਿਹਾ ਹੈਗਾ ਵੀ ਭਾਈ ਉਹ ਨਾ ਉਹ ਘਰ ਤੇਰਾ, ਜਿਵੇਂ ਹੁਣ ਤੈਨੇ ਆਪਣੀ ਕੁੜੀ ਨੂੰ ਭੇਜਤਾ। ਮੈਂ ਵੀ ਆ ਕੇ ਕਹਿਣੀ ਨਾ ਵੀ ਮੇਰੀ ਸੱਸ ਦਾ ਮੇਰੇ ਬਿਨਾਂ ਜੀ ਨਹੀਂ ਲੱਗਦਾ ਹਨਾ। ਤੂੰ ਮੈਨੂੰ ਕੀ ਕਹਿਣੀ ਹੁੰਦੀ ਆ? ਸੱਸਾਂ ਤਾਂ ਇੰਨੀਆਂ ਹੀ ਆਉਂਦੀਆਂ ਨੇ, ਕੋਈ ਨਾ ਤੂੰ ਰਹਿ ਚਾਰ ਦਿਨ।
ਹਾਏ ਵੇ ਰੱਬਾ, ਚੱਲ ਕੋਈ ਨਹੀਂ, ਚੰਗਾ ਜਾ, ਤੇਰੀ ਮਰਜ਼ੀ ਆ।
ਲੈ ਦੇ ਜਿਹੜਾ ਪੈਸਾ ਦੇਣਾ।
ਆ ਲੈ ਫੜ, ਆ ਲੈ ਸ਼ਗਨ ਫੜ।
ਨਹੀਂ ਤੂੰ ਸੌ ਰੁਪਏ ਦੇਂਗੀ ਮੈਨੂੰ ਇਸ ਵਾਰੀ?
ਕਿਉਂ ਕਿ ਸੌ ਹੋਰ ਕਿੰਨੇ?
ਅੱਗੇ ਤਾਂ ਤੂੰ ਮੈਨੂੰ ਪੰਜ ਸੌ ਦਿੰਦੀ ਆ ਭਾਜੀ ਦੇ ਹੁੰਦੇ, ਮੈਂ ਨੀ ਲੈਣਾ ਸੌ ਸੌ ਰੁਪਈਆ।
ਨਹੀਂ ਮੇਰੀ ਗੱਲ ਸੁਣਾ, ਕੁੜੀ ਆਈ ਸੀ, ਹੁਣ ਉਹਨੂੰ ਵੀ ਸ਼ਗਨ ਦਿੱਤਾ ਹੈਗਾ, ਪ੍ਰਾਹੁਣੇ ਨੂੰ ਵੀ ਸ਼ਗਨ ਦਿੱਤਾ।
ਤੇ ਕਹੀ ਜੀ ਦੇਖੀ ਲੈ ਕੇ ਰੱਖ ਲਿਆ। ਕਹੀ ਜੀ ਜਨਾਨੀ ਹੈ ਤੂੰ, ਤੂੰ ਬਦਲ ਗਈ, ਮਾਂ ਦੇ ਪਿੱਛੋਂ ਬਦਲ ਗਈ ਤੂੰ।
ਹਾਏ ਨੀ ਮੈਂ ਨਹੀਂ ਬਦਲੀ ਵੈਰ ਨੇ, ਨਹੀਂ ਬਦਲੀ। ਕਿਉਂ ਤੇਰਾ ਦਿਮਾਗ ਖਰਾਬ ਹੋਇਆਗਾ? ਨਾਲ ਤੂੰ ਮੇਰਾ ਵੀ ਦਿਮਾਗ ਖਰਾਬ ਕਰੀ ਜਾਨੀ ਆ।
ਚੱਲ ਠੀਕ ਹੈ, ਮੇਰਾ ਦਿਮਾਗ ਨਾ ਖਰਾਬ ਕਰ, ਮੇਰੇ ਸਾਹਮਣੇ ਸਾਹਮਣੇ ਗੇਟ ਲਾ ਲੈ, ਮੈਨੂੰ ਜਾਣ ਦੇ।
ਚੰਗਾ ਲਾ ਲੈਨੀ ਆ ਗੇਟ, ਕੋਈ ਨੀ। ਕਮਾਲ ਦੀ ਗੱਲ ਹੈ, ਰਹਿ ਗਈ ਨਾ ਕੱਲੀ ਦੀ ਕੱਲੀ, ਨਾਲ ਤਾਂ ਜਵਾਕਾਂ ਨੂੰ ਨੀ ਘੜੀ ਰਹਿਣ ਦਿੱਤਾ, ਨਾਲੇ ਆਪ ਨੀ ਰਹੀ। ਮੇਰਾ ਤਾਂ ਉਹੀ ਕੰਮ, ਕੀ ਕਰਾਂ ਹੁਣ ਦੱਸ।
ਆ ਜਾ।
ਲੈ ਤੁਸੀਂ ਆ ਵੀ ਗਏ ਹੈ।
ਹਾਂ ਮੰਮੀ, ਆ ਗਏ ਸੀ ਅਸੀਂ।
ਹਾਂ ਕਰ ਲਾ ਰੈਸਟ, ਕੋਈ ਨਹੀਂ।
ਨਾ ਮੇਰੀ ਗੱਲ ਸੁਣ, ਤੁਸੀਂ ਤਾਂ ਕਹਿੰਦੇ ਤੇ ਅਸੀਂ ਰਾਤ ਰਹਿ ਕੇ ਆਵਾਂਗੇ, ਮੈਨੂੰ ਦੱਸ ਤਾਂ ਦਿੰਦੇ, ਮੈਂ ਤਾਂ ਸਬਜ਼ੀ ਵੀ ਭਾਈ ਥੋੜੀ ਜਿਹੀ ਬਣਾਈ ਆ, ਮਾਂ ਚੱਲ ਉਹ ਤਾਂ ਸਵੇਰੇ ਆਉਣਗੇ।
ਹਰ ਚੱਲ ਕੋਈ ਗੱਲ ਨਹੀਂ, ਮੈਂ ਬਾਜ਼ਾਰੋਂ ਫੜ ਲਿਆਉਂਗਾ ਜੇ ਕੋਈ ਚੀਜ਼ ਹੈ ਨਹੀਂ ਘਰੇ, ਸਬਜ਼ੀ ਹੋਈ ਕਿ ਕੁਛ ਹੋਰ ਹੋਇਆ।
ਹੈ ਤਾਂ ਸਾਰਾ ਕੁਛ ਆ ਪੁੱਤ, ਪਰ ਉਹ ਗੱਲ ਕਰਦੀ ਆ, ਮੈਂ ਤਾਂ ਉਹੀ ਇੱਕ ਕੌਲੀ ਸਬਜ਼ੀ ਦੀ ਬਣਾਈ ਤੀਗੀ।
ਗੱਲ ਪਤਾ ਕੀ ਆ, ਰਹਿਣ ਦਾ ਸਾਡਾ ਫੁੱਲ ਫੁੱਲ ਮੂਡ ਬਣਿਆ ਸੀ ਮਾਂ, ਠੀਕ ਹੈ ਵੀ ਚੱਲ ਰਹਿ ਜਾਂਗੇ, ਮੰਮੀ ਜੀ ਵੀ ਕਹਿਣ ਲੱਗ ਗਈ ਸੀਗੀ, ਮੈਂ ਤਾਂ ਘਰੇ ਤੈਨੂੰ ਵੀ ਫੋਨ ਕਰਤਾ ਸੀਗਾ, ਪਰ ਚੱਕਰ ਕੀ ਪੈ ਗਿਆ ਬਾਅਦ ਚੋਂ ਇਹ ਕਹਿੰਦੀ ਮੇਰਾ ਤਾਂ ਜੀਅ ਨੀ ਲੱਗਦਾ ਕਿ ਮੰਮੀ ਬਿਨਾਂ ਆਪਾਂ ਤਾਂ ਕਿ ਘਰੇ ਚੱਲਾਂਗੇ। ਮਾਂ ਭਈ ਚੱਲ ਤੇਰਾ ਜੀਅ ਨੀ ਲੱਗਦਾ ਫਿਰ ਮੇਰਾ ਜੀਅ ਵੀ ਨੀ ਲੱਗਣਾ, ਮੈਂ ਕਿਹਾ ਚੱਲ ਚੱਲੀਏ।
ਉਹ ਤਾਂ ਮੈਨੂੰ ਪਤਾ ਹੀ ਸੀਗਾ ਵੀ ਮੇਰੇ ਬਿਨਾਂ ਇਹਨੇ ਜੀ ਨਹੀਂ ਲਾਉਣਾ ਹੈਗਾ। ਰੋਜ਼ ਤਾਂ ਕਹਿੰਦੀ ਆ ਵੀ ਰਾਤ ਨੂੰ ਜੇ ਮਾਂ ਤੂੰ ਰੋਟੀ ਖਾਏਂਗੀ ਤਾਂ ਤੇਰੇ ਨਾਲ ਹੀ ਖਾਊਂਗੀ, ਪਰ ਮੈਂ ਫਿਰ ਵੀ ਕਿਹਾ, ਮੈਂ ਕਿਹਾ ਫੇਰ ਕਹੂਗੀ ਮੰਮੀ ਮੈਨੂੰ ਨਾ ਕਰਦੀ ਆ ਜਾਣ ਨੂੰ। ਚੱਲ ਕੋਈ ਗੱਲ ਨਹੀਂ, ਮਿਲ ਆਏ। ਮੰਮੀ ਠੀਕ ਤੀ ਇਹਦੀ?
ਹਾਂ ਮੰਮੀ, ਮਾਂ ਠੀਕ ਸੀ ਜਮਾਂ, ਨਾਲੇ ਚੀਮੇ ਵਾਲੀ ਮਾਸੀ ਵੀ ਆਈ ਹੋਈ ਸੀਗੀ, ਉਹ ਤਾਂ ਸੱਚੀ ਬਲਾਈ ਜੀ ਲਵਾ ਦਿੰਦੀ ਹੈ, ਇੰਨੀਆਂ ਵਧੀਆ ਵਧੀਆ ਗੱਲਾਂ ਕਰਦੀ ਹੈ।
ਚੱਲ ਪੁੱਤ, ਚੰਗਾ ਕਰਿਆ। ਨਾਲੇ ਬੁਲਬੁਲ ਕਹੀ ਜਾਂਦੀ ਤੀ ਅਸੀਂ ਮਾਸੀ ਕੋਲ ਜਾ ਕੇ ਆਉਣਾ, ਮਾਸੀ ਕੋਲ ਜਾ ਕੇ ਆਉਣਾ, ਚੱਲ ਉਹ ਵੀ ਮਿਲ ਲਈ ਤੁਹਾਨੂੰ। ਹਾਂ ਪੁੱਤ, ਹੁਣ ਐਂ ਦੱਸ, ਤੂੰ ਚਾਹ ਪਾਣੀ ਪੀਣਾ ਕੁਛ? ਨਹੀਂ ਤਾਂ ਮੈਂ ਦਾਲ ਬਣਾਵਾਂ, ਦੋ ਕੌਲੀਆਂ ਬਣਾ ਲੈਂਦੀ ਹਾਂ।
ਬਸ ਦਾਲ ਸਬਜ਼ੀ ਬਣਾਉਣੀ ਹੋਈ ਬਣਾ ਲਾ ਮਾਂ, ਚਾਹ ਪਾਣੀ ਪੀਣ ਦਾ ਜਮੀ ਜੀ ਨਹੀਂ ਕਰਦਾ। ਉੱਥੇ ਮੈਂ ਜਮਾ ਓਕੇ ਹੋ ਕੇ ਆਇਆ ਇਸ ਦਾ।
ਚੱਲ ਠੀਕ ਹੈ।
ਹਾਂ।
ਲੈ ਬਣਾ ਲੈਂਦੀ ਹਾਂ ਪੁੱਤ, ਫਿਰ ਲੇਟ ਹੋ ਜਾ।
ਹਾਂ, ਚੰਗਾ ਮਾਂ, ਇਹਨੇ ਕੱਪੜੇ ਜੇ ਬਦਲਣਾ।
ਬੁਲਬੁਲ।
ਹਾਂ ਮੰਮੀ।
ਕੀ ਗੱਲ ਪੁੱਤ, ਪੈ ਗਈ ਤੂੰ ਤਾਂ?
ਅਮ, ਮੰਮੀ ਮੈਨੂੰ ਨਾ ਐਂ ਲੱਗੀ ਜਾਂਦਾ ਵੀ ਜਿਵੇਂ ਮੈਨੂੰ ਬੁਖਾਰ ਜਿਹਾ ਹੋਈ ਜਾਂਦਾ, ਤੇ ਬਸ ਮੈਂ ਤਾਂ ਹੀ ਕਰਕੇ ਨਾ ਰੈਸਟ ਕਰਨ ਲੱਗ ਗਈ। ਕੋਈ ਕੰਮ ਸੀ?
ਕੰਮ ਤਾਂ ਪੁੱਤ ਚੱਲ ਹੈਗਾ ਹੀ ਆ, ਜੇ ਤੈਨੂੰ ਬੁਖਾਰ ਲੱਗਦਾ ਤੇ ਤੂੰ ਦਵਾਈ ਲੈ ਕੇ ਆਉਂਦੀ ਹੁੰਦੀ ਸੀ।
ਅਮ, ਮੰਮੀ ਬਸ ਮੈਨੂੰ ਹੁਣੇ ਹੁਣੇ ਲੱਗੀ ਜਾਂਦਾ ਵੀ ਮੇਰੇ ਨਾ ਸਰੀਰ ਜਿਹਾ ਕੰਬੀ ਜਾਂਦਾ। ਚਲੋ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਠੀਕ ਹੋ ਜਾਵਾਂਗੀ। ਜੇ ਅ, ਕੰਮ ਕਰਾਉਣਾ ਮੈਂ ਕਰਾ ਦਿੰਦੀ ਹਾਂ।
ਚੱਲ ਉਹ ਤਾਂ ਕੋਈ ਗੱਲ ਨਹੀਂ, ਦਾਲ ਮੈਂ ਬਣਾ ਲਈ ਤੀ, ਮੈਨੂੰ ਤਾਂ ਐਂ ਤੀ ਵੀ ਚੱਲ ਰੋਟੀ ਤੂੰ ਉਤਾਰ ਲੇਂਗੀ, ਫਿਰ ਜਦ ਹੁਣ ਤੇਰਾ ਸਰੀਰ ਹੀ ਨਹੀਂ ਠੀਕ, ਰੋਟੀ ਮੈਂ ਆਪੇ ਬਣਾ ਲੈਂਦੀ ਆ।
ਠੀਕ ਹੈ ਮੰਮੀ।
ਹਾਂ, ਨਾਲੇ Bawa ਕਿੱਥੇ ਆ? ਉਹਨੂੰ ਕਹਿ ਦੇ ਪੁੱਤ ਵੀ ਦਵਾਈ ਲਿਆ, ਕਿਤੇ ਜ਼ਿਆਦਾ ਨਾਲ ਜੀ ਤੂੰ।
ਕੋਈ ਗੱਲ ਨਹੀਂ ਮੰਮੀ, ਮੈਂ ਕਹਿ ਦਿੰਦੀ ਹਾਂ।
ਹਾਂ, ਮੈਨੂੰ ਤਾਂ ਐ ਹੋ ਗਿਆ, ਮਹਾ ਪਤਾ ਨਹੀਂ ਬੁਲਬੁਲ ਨੂੰ ਕੀ ਹੋ ਗਿਆ ਹੈ, ਬੋਲੀ ਵੀ ਨਹੀਂ ਮੇਰੇ ਨਾਲ, ਅੰਦਰ ਵੜ ਗਈ। ਮੈਨੂੰ ਕੀ ਪਤਾ ਤੀ ਪੁੱਤ ਤੂੰ ਬਿਮਾਰ ਹੋ ਗਈ।
ਚੱਲ ਕੋਈ ਨਾ ਮੰਮੀ, ਉਹੀ ਲੱਗਿਆ ਤੁਹਾਨੂੰ ਤਾਂ, ਐਵੇਂ ਥੋੜੀ ਸਰਦਾ ਹੁੰਦਾ ਹੈ ਵੀ ਹਾਂ ਮੈਂ ਤੁਹਾਨੂੰ ਬੁਲਾਵਾਂ ਨਾ ਜਾਂ ਤੁਸੀਂ ਮੈਨੂੰ ਬੁਲਾਓ ਨਾ।
ਉਹ ਤਾਂ ਮੈਨੂੰ ਪਤਾ ਹੈ ਵੀ ਤੂੰ ਮੇਰਾ ਕਿੰਨਾ ਕਰਦੀ ਆ, ਪਰ ਮੇਰੇ ਮਨ ਨੂੰ ਐ ਹੋ ਗਿਆ ਵੀ ਚੁੱਪ ਕਾਤੇ ਆ। ਮੈਨੂੰ ਐ ਤੀ ਵੀ ਤੂੰ ਕਿਤੇ ਮੰਮੀ ਕੋਲੋਂ ਆਈ ਆ, ਜੀ ਨਹੀਂ ਲੱਗਦਾ ਹੋਣਾ ਤੇਰਾ।
ਮੈਂ ਦੱਸ, ਜੇ ਮੈਂ ਉੱਥੇ ਜਾਂਦੀ ਹਾਂ ਤੁਹਾਡਾ ਜੀ ਨਹੀਂ ਲੱਗਦਾ, ਜੇ ਮੈਂ ਇੱਧਰ ਆ ਜਾਂਦੀ ਹਾਂ ਉੱਧਰ ਮੰਮੀ ਦਾ ਜੀ ਨਹੀਂ ਲੱਗਦਾ, ਵਿਚਕਾਰ 'ਚ ਮੈਂ ਫਸ ਜਾਂਦੀ ਹਾਂ।
ਚੱਲ ਪੁੱਤ, ਉਹ ਤਾਂ ਠੀਕ ਆ ਵੀ ਉਹ ਮੰਮੀ ਦਾ ਵੀ ਜੀ ਨਹੀਂ ਲੱਗਦਾ। ਮੈਂ ਤਾਂ ਕਹਿੰਦੀ ਆ ਸਾਨੂੰ ਦੋਨਾਂ ਨੂੰ ਇੱਕੋ ਜਗ੍ਹਾ ਇਕੱਠੀਆਂ ਕਰ ਲਾ, ਇਕੱਠੇ ਹੀ ਰਹੀ ਜਾਂਦੇ ਆਪਾਂ, ਉਹ ਵੀ ਇਕੱਲੀ ਆ, ਮੈਂ ਵੀ ਇਕੱਲੀ ਰਹਿ ਜਾਂਦੀ ਆ। ਚੱਲ ਠੀਕ ਆ ਪੁੱਤ, ਰੋਟੀ ਤਾਂ ਮੈਂ ਆਪੇ ਬਣਾ ਲੈਂਦੀ ਆ, ਹੁਣ ਤੂੰ ਆਰਾਮ ਕਰ ਲੈ, ਨਾਲੇ ਬਾਵੇ ਨੂੰ ਕਹਿ ਦੇ ਜਾ ਕੇ ਦਵਾਈ ਲਿਆ ਜੇ ਦਵਾਈ ਲੈ ਕੇ ਆਉਣੀ ਆ।
ਠੀਕ ਹੈ ਮੰਮੀ, ਮੈਂ ਕਹਿ ਦਿੰਦੀ ਹਾਂ। ਹੈ ਕਿੱਥੇ ਨੇ ਉਹ?
ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਐਂ ਤੀ ਵੀ ਅੰਦਰੇ ਬੈਠਾ ਹੋਣਾ, ਚੜ ਗਿਆ ਹੋਣਾ ਕੋਠੇ ਤੇ, ਉੱਥੇ ਬੈਠਾ ਰਹਿੰਦਾ ਉੱਪਰ ਚੜ ਕੇ।
ਚੱਲ ਕੋਈ ਨਾ, ਮੈਂ ਕਹਿ ਦਿੰਦੀ ਹਾਂ।
ਹਾਂ, ਪਤਾ ਨਹੀਂ ਕੰਪਿਊਟਰ ਚਲਾਉਣਾ ਹੋਣਾ, ਕੁਛ ਕਰਦਾ ਹੋਣਾ ਉਹਦੇ ਤੇ।
ਹਾਂ, ਆਫਿਸ ਦਾ ਕੰਮ ਤੁਹਾਨੂੰ ਪਤਾ ਕਿੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ, ਉੱਥੇ ਵੀ ਟਿੱਕੇ ਨਹੀਂ ਬਹਿੰਦੇ ਸੀ, ਮੈਨੂੰ ਪੁੱਛੀ ਜਾਂਦੇ ਸੀ ਕਦੋਂ ਜਾਣਾ, ਕਦੋਂ ਜਾਣਾ, ਕਦੋਂ ਜਾਣਾ। ਫਿਰ ਮੇਰਾ ਜੀਅ ਜਿਹਾ ਲੱਗਿਆ ਹੀ ਨਹੀਂ ਹੈਗਾ ਉੱਥੇ, ਬਸ ਯਾਦ ਆਈ ਗਈ ਮੈਨੂੰ ਤੁਹਾਡੀ, ਤਾਂ ਕਰਕੇ ਮੈਂ ਕਿਹਾ ਚਲੋ ਆ ਹੀ ਜਾਂਦੇ ਹਾਂ।
ਚੱਲ ਠੀਕ ਆ, ਮੈਂ ਬਣਾਵਾਂ ਰੋਟੀ।
ਹਾਂ।
ਹਾਂ ਪੁੱਤ।
ਮੇਰਾ ਤਾਂ ਕੋਈ ਨਹੀਂ ਜੀਅ ਲੱਗਦਾ ਹੈਗਾ, ਇੱਥੇ ਆ ਗਈ ਮੈਂ। ਮੰਮੀ ਨੇ ਜਿਹੜੀਆਂ ਗੱਲਾਂ ਸਮਝਾਈਆਂ ਨੇ ਨਾ, ਸਾਰੀਆਂ ਸੱਚੀ ਹੋਈ ਜਾਂਦੀਆਂ ਨੇ। ਮੈਥੋਂ ਤਾਂ ਕੰਮ ਕਰਵਾਈ ਜਾਊਗੀ, ਜਦੋਂ ਪੈਸਾ ਟਕਾ ਦੇਣਾ ਹੁੰਦਾ ਉਦੋਂ ਆਪਦੀ ਧੀ ਨੂੰ ਬੁਲਾ ਲੈਂਦੀ ਹੈ ਵੀ ਆ ਜਾ ਕੋਈ ਨਾ ਗੇੜਾ ਮਾਰ ਜਾ, ਤੈਨੂੰ ਆਹ ਸੂਟ ਦੇ ਦਾਂਗੀ, ਤੈਨੂੰ ਆਹ ਗਹਿਣੇ ਗੱਟੇ ਦੇ ਦਾਂਗੀ। ਹੂੰ, ਪਤਾ ਹੀ ਹੈ ਮੈਨੂੰ ਕਿਹੋ ਜਿਹੀ ਹੈ। ਕੋਈ ਗੱਲ ਨਹੀਂ, ਹੁਣ ਤਾਂ ਮੈਨੂੰ ਸਾਰੀ ਸਮਝ ਆਈ ਜਾਂਦੀ ਹੈ।
ਨਾ ਤੈਨੂੰ ਆਪਣੀ ਮੁੱਠੀ 'ਚ ਰੱਖਿਆ ਨਾ, ਮੇਰਾ ਨਾਮ ਵੀ ਬੁਲਬੁਲ ਨਹੀਂ। ਦੇਖੀ ਚੱਲ ਤੇਰੇ ਨਾਲ ਕੀ ਬਣਦਾ। ਇਹੋ ਜਿਹਾ ਹਾਲ ਕਰਾਂਗੀ ਜਿਹੜਾ ਤੂੰ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਊਗਾ।
ਹੋ ਬੱਲੇ ਪ੍ਰੀਤ, ਕੀ ਹਾਲ ਨੇ?
ਉਹ ਵਧੀਆ ਵਧੀਆ ਬਾਈ ਬਾਵੇ, ਤੂੰ ਸੁਣਾ ਯਾਰ।
ਮੈਂ ਤੇਰੇ ਸਾਹਮਣੇ ਚੰਗਾ ਭਲਾ, ਤੂੰ ਦੱਸ ਬਈ ਕੀ ਬਣਦਾ ਹੈ?
ਵਧੀਆ ਵਧੀਆ ਵਧੀਆ। ਮੈਂ ਵੀ ਇੱਧਰ ਖੇਤਾਂ ਕਣੀ ਆਉਂਦਾ ਸੀ ਗੇੜਾ ਜਿਹਾ ਮਾਰਨ।
ਅੱਛਾ ਚੱਲ ਮਾਰਿਆ ਯਾਰ ਗੇੜਾ।
ਕਿਵੇਂ ਦਿਆ ਗੇੜਾ ਗੂੜਾ?
ਹੁਣ ਤੈਨੂੰ ਪਤਾ ਆਪਾਂ ਨੂੰ ਤਾਂ ਬਈ ਨੌਲੇਜ ਘੱਟ ਹੈ ਖੇਤੀਬਾੜੀ ਬਾਰੇ ਹਨਾ, ਠੇਕੇ ਦਿੱਤੀ ਹੋਈ ਹੈ, ਪਰ ਐ ਹੁੰਦਾ ਵੀ ਆਪਦੇ ਖੇਤ ਆਪਦੀ ਹੁੰਦੇ ਨੇ, ਕਹਿੰਦੇ ਖੇਤ ਬੰਨੇ ਗੇੜਾ ਮਾਰਨਾ ਜ਼ਰੂਰੀ ਹੁੰਦਾ ਕਿ ਨਹੀਂ?
ਐਂ ਤਾਂ ਹੈ, ਨਾਲੇ ਪਿੱਛੇ ਜਿਹੇ ਤੁਸੀਂ ਕਰਨ ਲੱਗ ਗਏ ਸੀ ਖੇਤੀ ਯਾਰ, ਕਹਿੰਦੇ ਇੱਕ ਦੋ ਕਿੱਲੇ ਤਾਂ ਕਰਦੇ ਹੋ ਆਪਦੇ ਖਾਣ ਖੂਣ ਜੋਗੇ।
ਉਹ ਯਾਰ ਮੈਂ ਕਾਹਨੂੰ ਕਰਨ ਲੱਗ ਗਿਆ ਸੀਗਾ, ਉਹ ਤਾਂ ਕਿਸੇ ਨੂੰ ਹਿੱਸੇ ਦੇ ਦਿੱਤੀ ਸੀਗੀ।
ਹੂੰ। ਅੱਛਾ।
ਹਾਂ ਹੁਣ ਉਹੀ ਗੱਲ, ਹਿੱਸੇ ਵਾਲੇ ਭਾਈ ਗੱਲ ਪੁੱਗੀ ਜੀ ਨਹੀਂ ਹੈਗੀ, ਤੇ ਤਾਂ ਕਰਕੇ ਫਿਰ ਐਤਕੀ ਫਿਰ ਠੇਕੇ ਦੇ ਰੱਖੀ ਆਪਾਂ।
ਮੈਂ ਤਾਂ ਤੈਨੂੰ ਐਂ ਕਹਿਣਾ ਫਿਰ, ਕਿੱਧਰ ਯਾਰ ਤੂੰ ਠੇਕੇ ਤੇ ਚੜਦਾ, ਆਪਾਂ ਕਰਦੇ ਹਾਂ ਹਿੱਸੇ ਤੇ, ਤੂੰ ਮੈਨੂੰ ਸਮਾਇਆ ਕਰ।
ਹਾਂ ਤੂੰ ਕਰਨੀ ਆ, ਤੂੰ ਕਰ ਲਈ ਯਾਰ, ਆਪਣਾ ਤਾਂ ਨਾਲੇ ਕੀ ਵੰਡਿਆ ਹੈ।
ਓਏ ਓਏ ਉਹੀ ਤਾਂ ਗੱਲ ਆ, ਨਾਲੇ ਮੈਨੂੰ ਐਂ ਹੁੰਦਾ ਯਾਰ ਵੀ ਮੈਂ ਵੱਧ ਬਾਣ ਕਰਾਂ ਯਾਰ, ਅਹ ਘਰੇ ਵੀ ਸਾਰਾ ਦਿਨ ਵਿਹਲਾ ਬੈਠਾ ਬੰਦਾ ਬਿਮਾਰੀਆਂ ਦਾ ਘਰ ਹੀ ਆ ਵਿਹਲਾ ਬਹਿਣ ਦਾ।
ਇਹ ਤਾਂ ਹੈ ਹੀ ਬਾਈ, ਜਿੰਨੀ ਫਸਲ ਬੜੀ ਆਪਾਂ ਵੱਧ ਕਰਾਂਗੇ ਉਨੀ ਮੁਨਾਫਾ ਜ਼ਿਆਦਾ ਹੋਊਗਾ ਕਿ ਨਹੀਂ?
ਓਏ ਉਹੀ ਤਾਂ ਗੱਲ ਆ ਯਾਰ, ਨਾਲੇ
ਹੁਣ ਚੱਲ ਮੇਰਾ ਤਾਂ ਭਾਈ ਆਪਦੀ ਡਿਊਟੀ ਕਰਕੇ ਉੱਧਰ ਮੈਨੂੰ ਜਾਣਾ ਪੈਂਦਾ, ਤਾਂ ਕਰਕੇ ਮੈਂ ਕਰ ਨਹੀਂ ਸਕਦਾ।
ਚਾਰ ਤੈਨੂੰ ਰੁਪਏ ਵੱਧ ਬਣ ਜਾਇਆ ਕਰਨਗੇ, ਚਾਰ ਮੈਨੂੰ ਬਣ ਜਾਇਆ ਕਰਨਗੇ, ਤੂੰ ਤੇਰੇ ਨਾਲ ਫਿਰ ਅਗਲੇ ਸਾਲ ਤੋਂ ਆਪਾਂ ਹਿੱਸੇ ਤੇ ਕਰ ਲਿਆ ਕਰਦੇ ਆ ਯਾਰ।
ਕਰ ਲਿਆ ਕਰੀ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਬਾਈ ਹੈਂ, ਪਰ ਘਰੇ ਕਿਰਾਂ ਗੱਲ ਕਰ ਲਈ, ਠੀਕ ਹੈ, ਆਪਦੇ ਡੈਡੀ ਨਾਲ, ਬਾਅਦ ਚ ਕਹੂਗਾ ਵੀ ਆਪ ਹੀ ਕਦੇ ਜਾ ਕੇ ਤੂੰ ਭਕਾਈ ਮਾਰਿਆ ਆ ਹੈ।
ਨਾ ਨਾ, ਇਹ ਤਾਂ ਕੋਈ ਚੱਕਰ ਨਹੀਂ।
ਹਾਂ
ਓਏ ਸੱਚ ਮੈਂ ਤੈਨੂੰ ਐਂ ਕਹਿੰਦਾ ਸੀ ਓਏ ਯਾਰ, ਜੇ ਲੱਖ ਕੁ ਰੁਪਈਆਂ ਦਾ ਤੂੰ ਹੱਲ ਕਰ ਦੇ ਮੇਰਾ। ਓਏ ਯਾਰ ਮੈਂ ਲਿਮਟ ਕਮਾਉਣੀ ਆ ਯਾਰ।
ਹਾਲ ਤਾਂ ਮੈਂ ਕਰ ਦਿੰਦਾ, ਲਿਮਟ ਕਮਾਉਣੀ ਹੈ।
ਹੋਰ।
ਐਂ ਕਰੀ, ਮੈਂ ਤੇਜੇ ਕਾਲੇ ਨੇ ਮੈਨੂੰ ਦਿੱਤੇ ਹੋਏ ਨੇ ਪੈਸੇ, ਠੀਕ ਹੈ, ਉਹਨੂੰ ਮੈਂ ਫੋਨ ਕਰ ਦਿੰਦਾ, ਉਹਦੇ ਜਾ ਕੇ ਫੜ ਲਈ, ਠੀਕ ਹੈ।
ਹੂੰ। ਬਸ ਠੀਕ ਆ, ਤੂੰ ਫੋਨ ਕਰਦੀ ਇੱਕ ਵਾਰ ਫਿਰ ਗੱਲ ਹੋਰ।
ਮੈਂ ਫੋਨ ਕਰ ਦਿੰਦਾ, ਉਹਦੇ ਪੈਸੇ ਦਿੱਤੇ ਹੋਏ ਨੇ ਮੇਰੇ, ਉਹਨੇ ਵੀ ਲਿਮਟ ਹੀ ਕਮਾਉਣੀ ਸੀ ਬੱਟੂ ਨੇ, ਉਹ ਤਾਂ ਕਹਿੰਦਾ ਸੀ ਮੈਂ ਤਿੰਨ ਤਰੀਕ ਨੂੰ ਦੇ ਦੂੰ, ਅੱਜ ਦੇ ਲਾ ਸੱਤ ਹੋ ਰਹੀ ਹੈ।
ਅੱਛਾ। ਹੂੰ। ਉਹ ਚੱਲ ਕਈ ਵਾਰ ਊਈਂ ਹੱਥ ਥੱਲੇ ਆਉਂਦੇ ਨਹੀਂ ਹੁੰਦੇ ਰੁਪਈਏ।
ਹਾਂ
ਚੱਲ ਤੂੰ ਐਂ ਕਰੀ ਫਿਰ, ਕਰੀ ਫੋਨ ਉਹਨੂੰ ਯਾਰ, ਮੈਂ ਲੈ ਜੂ ਫੜ ਕੇ।
ਕਰ ਦੂੰਗਾ, ਬਾ ਕੋਈ ਦਿੱਕਤ ਨਹੀਂ ਬਾਈ, ਜਦ ਮਰਜੀ,
ਹਾਂ ਤੇ ਕਰੀ ਚੰਗਾ ਮੇਰੇ ਲਈ ਗੱਲ ਤੇ ਗੌਰ, ਆਪਾਂ ਕਰਦੇ ਹਾਂ ਅਗਲੇ ਸਾਲ ਤੋਂ ਫਿਰ ਬਣ ਜਾ।
ਕੋਈ ਚੱਕਰ ਨਹੀਂ ਯਾਰ। ਮੈਂ ਤੈਨੂੰ ਪਹਿਲਾਂ ਵੀ ਕਿਹਾ ਨਾ, ਮੇਰੇ ਤਾਂ ਘਰੇ ਹੋਈ ਗੱਲ ਆ ਭਾਈ, ਮੈਂ ਹੀ ਆ ਸਾਰਾ ਕੁਝ ਖਬਰ ਕਰਨ ਵਾਲਾ ਹਨਾ।
ਹੂੰ ਹੂੰ
ਤੂੰ ਇੱਕ ਵਾਰ ਡੈਡੀ ਨਾਲ ਗੱਲ ਕਰ ਲਈ, ਜੇ ਉਹਨੇ ਇੱਕ ਵਾਰ ਉਹਦਾ ਮਨ ਮੰਨਿਆ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ। ਓ ਯਾਰ ਕਰੇ ਤਾਂ ਕਰ ਲੂੰ ਮੈਂ ਕੋਈ ਨਾ ਗੱਲ ਆ, ਇਹ ਕਿਹੜਾ ਨਾਲੇ ਘਾਟੇ ਦਾ ਸੌਦਾ ਕੋਈ ਵੀ ਮੈਨੂੰ ਮੇਰਾ ਡੈਡੀ ਜਵਾਬ ਦੇ ਦੂਗਾ।
ਟੈਨਸ਼ਨ ਨਾ ਲੈ ਤੂੰ, ਠੀਕ ਹੈ, ਬੇਫਿਕਰ ਹੋ ਜਾ, ਓਕੇ।
ਬਾ ਕੋਈ ਚੱਕਰ ਨਹੀਂ, ਚੱਲ ਫਿਰ ਮੈਂ ਚੱਲਦਾ ਯਾਰ ਹਨਾ, ਨਾਲੇ ਤੂੰ ਰੁਪਈਆਂ ਵਾਲੀ ਉਹ ਤੇ ਕਰ ਲਈ ਗੌਰ ਜਾ।
ਹਾਂ ਉਹ ਮੇਰੀ ਗੱਲ ਤੇ ਗੌਰ ਹੀ ਆ ਯਾਰ, ਕਰਨਾ ਕੀ ਹੈ, ਮੈਨੇ ਮੈਨੂੰ ਫੋਨ ਹੀ ਕਰਨਾ। ਆਹ ਤਾਂ ਮੈਂ ਹੁਣ ਜਾਊਂਗਾ, ਮੈਂ ਉਹ- ਉਹਦੇ ਘਰ ਮੂਹਰ ਦੀ ਮੈਨੂੰ ਕਹੀ ਦਿੰਦਾ, ਠੀਕ ਹੈ।
ਬਾ ਫਿਰ ਕਹਿ ਦੇ ਤੈਨੂੰ ਕੋਲੇ ਮੈਂ ਸ਼ਾਮ ਨੂੰ ਆਉਣਾ ਫੜਨ।
ਬਾਬਾ ਮਾਰਦੀ ਕਿਹੜਾ ਮਾਰਦੀ, ਚੰਗਾ।
ਬਾ ਠੀਕ, ਓਕੇ।
ਹੈਲੋ। ਹਾਂ ਮੰਮੀ ਠੀਕ ਆ, ਤੂੰ ਸੁਣਾ ਕਿਵੇਂ ਆ? ਕੁਛ ਨਹੀਂ ਕਰਨਾ ਕਰਾਉਣਾ ਕੀ ਹੈ, ਮੈਂ ਬੈਠੀ ਉਰੇ ਵਿਹਲੀ। ਮੈਂ ਬਿਮਾਰ ਤਾਂ ਮੈਂ ਹੈ ਨਹੀਂ, ਪਰ ਵਿਹਲੇ ਰਹਿ ਕੇ ਨਾ ਮੈਂ ਜ਼ਰੂਰ ਬਿਮਾਰ ਹੋ ਜਾਵਾਂਗੀ। ਜੀਅ ਨਹੀਂ ਲੱਗਦਾ ਮੇਰਾ, ਕੀ ਕਰਾਂ ਮੈਂ?
ਉਹ ਆਹੋ ਮੰਮੀ, ਜਿਵੇਂ ਤੂੰ ਕਿਹਾ ਸੀ ਮੈਂ ਉਵੇਂ ਹੀ ਕਰੀ ਜਾਂਦੀ ਹਾਂ, ਪਰ ਕਿੰਨਾ ਕੁ ਟਾਈਮ? ਮੇਰੀ ਸੱਸ ਤਾਂ ਐਵੇਂ ਕਹਿੰਦੀ ਹੈ ਵੀ ਬਾਵੇ ਨਾਲ ਜਾ ਕੇ ਦਵਾਈ ਲਿਆ। ਉਹ ਕੰਮ ਤਾਂ ਉਹ ਮੇਰੇ ਤੋਂ ਕੋਈ ਨਹੀਂ ਕਰਾਉਂਦੀ ਹੈਗੀ, ਪਰ ਸੋਚੀ ਤਾਂ ਜਾਂਦੀ ਹੈ ਨਾ ਵੀ ਹਾਂ ਇਹਨੂੰ ਹੋਇਆ ਕੀ ਹੈ ਜਦੋਂ ਦੀ ਆਪਦੇ ਪੇਕੇ ਘਰੇ ਜਾ ਕੇ ਆਈ ਹੈ। ਚੱਲ ਕੋਈ ਨਾ ਮੰਮੀ, ਐਵੇਂ ਨਾ ਪੁੱਠੀਆਂ ਮੱਤਾਂ ਦੇਈ ਜਾਇਆ ਕਰ। ਮੈਨੂੰ ਤਾਂ ਇਹ ਡਰ ਲੱਗਿਆ ਪਿਆ ਵੀ ਜਦੋਂ ਮੰਮੀ ਨੂੰ ਪਤਾ ਲੱਗੂਗਾ ਕਿ ਮੈਂ ਬਹਾਨੇ ਲਾਈ ਜਾਂਦੀ ਹਾਂ, ਫਿਰ ਕਿਵੇਂ ਦਾ ਲੱਗੂ ਉਹਨੂੰ। ਚੱਲ ਕੋਈ ਨਾ, ਪਤਾ ਤਾਂ ਨਹੀਂ ਲੱਗਣ ਦਿੰਦੀ ਮੈਂ। ਬਾਵੇ ਨੇ ਵੀ ਕੱਲ੍ਹ ਆਪਣੀ ਡਿਊਟੀ ਚੱਲ ਜਾਣਾ। ਇੱਕ ਕੰਮ ਕਰਦੀ ਆ ਮੰਮੀ, ਮੈਂ ਤੇਰੇ ਕੋਲ ਨਾ ਆ ਜਾ, ਮੈਂ ਕਹਿ ਦਾਂਗੀ ਵੀ ਤੂੰ ਥੋੜ੍ਹੀ ਢਿੱਲੀ ਹੋ ਰਹੀ ਹੈ ਤੇ ਮੈਂ ਮੰਮੀ ਕੋਲ ਜਾ ਕੇ ਆਉਣਾ। ਹਾਂ ਮੰਮੀ, ਇਹ ਗੱਲ ਵੀ ਸਹੀ ਆ। ਚੱਲ ਕੋਈ ਨਾ, ਫਿਰ ਮੈਂ ਕਹਿ ਕੇ ਦੇਖਦੀ ਹਾਂ ਵੀ ਮੰਮੀ ਢਿੱਲੀ ਹੋ ਰਹੀ ਹੈ ਵੀ ਮੈਨੂੰ ਛੱਡਿਓ, ਦਸ ਪੰਦਰਾਂ ਦਿਨ ਤੇਰੇ ਕੋਲ ਆ ਜਾਵਾਂਗੀ ਮੈਂ, ਨਾਲੇ ਕੰਮ ਤੋਂ ਬਚਾਂਗੀ ਮੈਂ। ਠੀਕ ਆ ਮੰਮੀ, ਚੰਗਾ ਚੰਗਾ, ਧਿਆਨ ਰੱਖਾਂਗੀ ਮੈਂ। ਇਹ ਸਕੀਮ ਵਧੀਆ, ਨਹੀਂ ਤਾਂ ਇੱਥੇ ਸਾਰਾ ਦਿਨ ਪਈ ਰਵਾਂਗੀ। ਮੈਂ ਕਹਿ ਦਿੰਦੀ ਹਾਂ ਵੀ ਮੰਮੀ ਢਿੱਲੀ ਹੋ ਰਹੀ ਹੈ ਵੀ ਮੈਂ ਜਾ ਕੇ ਆਉਣਾ ਪੰਦਰਾਂ ਦਿਨਾਂ ਵਾਸਤੇ।
ਬਸ ਆਹੀ ਅੱਜ ਦੀ ਛੁੱਟੀ ਰਹਿ ਗਈ, ਕੱਲ ਨੂੰ ਮੈਂ ਆਈ ਜਾਣਾ ਯਾਰ। ਅੱਜ ਦਾ ਦਿਨ ਤੁਸੀਂ ਦੇਖ ਲਓ। ਚੱਲ ਮੈਂ ਕਰਦਾ ਹੈਂ। ਠੀਕ ਹੈ ਠੀਕ ਹੈ ਵੀਰੇ। ਹਾਂਜੀ।
ਮੰਮੀ ਨਾਲ ਗੱਲ ਹੋਈ ਸੀਗੀ ਮੇਰੀ ਤੇ ਮੰਮੀ ਨਾ ਥੋੜ੍ਹੀ ਜਿਹੀ ਢਿੱਲੀ ਆ, ਮੈਂ ਉਹਨਾਂ ਕੋਲ ਦਸ ਪੰਦਰਾਂ ਦਿਨ ਲਗਾਇਆ ਵਾਂ।
ਉੱਥੋਂ ਵਾਲੇ ਮੰਮੀ ਢਿੱਲੇ ਹੋ ਰਹੇ ਨੇ?
ਹਾਂ।
ਫਿਰ ਆਪਾਂ ਐਂ ਕਰਦੇ ਆ ਯਾਰ, ਤੂੰ ਕੱਲੀ ਨੇ ਕਾਹਦੇ ਵਾਸਤੇ ਜਾਣਾ? ਮੈਂ ਕਹਿੰਦਾ ਵੀ ਮੈਂ ਵੀ ਤੇਰੇ ਨਾਲ ਚੱਲਦਾ।
ਉਹ ਨਹੀਂ ਨਹੀਂ, ਤੁਸੀਂ ਕੱਲ੍ਹ ਤੋਂ ਤਾਂ ਡਿਊਟੀ ਜਾਣਾ ਤੇ ਤੁਸੀਂ ਵਾਪਸ ਕਿਵੇਂ ਆਉਂਗੇ? ਤੁਹਾਨੂੰ ਪਤਾ ਹਨੇਰਾ ਹੋ ਜਾਊਗਾ, ਵੈਸੇ ਟ੍ਰੈਫਿਕ ਇੰਨੀ ਹੁੰਦੀ ਹੈ। ਕੋਈ ਗੱਲ ਨਹੀਂ, ਮੈਨੂੰ ਪਤਾ ਵੀ ਉਹਨਾਂ ਨੂੰ ਕੀ ਹੋ ਰਿਹਾ। ਅਸਲ 'ਚ ਨਾ ਉਹਨਾਂ ਦਾ ਦਿਲ ਨਹੀਂ ਲੱਗ ਰਿਹਾ ਹੈਗਾ, ਇਕੱਲੇ ਨੇ ਉਹ, ਤਾਂ ਕਰਕੇ ਘਬਰਾਈ ਜਾਂਦੀ ਹੈ। ਮੈਂ ਉਹਨਾਂ ਕੋਲ ਜਾਊਂਗੀ ਨਾ, ਉਹ ਆਪਣੇ ਆਪ ਠੀਕ ਹੋ ਜਾਣਗੇ। ਤੁਸੀਂ ਉਹੀ ਫਿਕਰ ਕਰੀ ਜਾਂਦੇ ਹੋ।
ਲੈ ਕਹਿੰਦੀ ਕਿ ਫਿਕਰ ਨਾ ਕਰ। ਫਿਕਰ ਕਿਉਂ ਨਾ ਕਰ? ਪਹਿਲਾਂ ਆਪਣੇ ਦੋਨਾਂ ਤੋਂ ਬਿਨਾਂ ਉਹਦਾ ਹੈਗਾ ਕੌਣ? ਉੱਥੇ ਮੰਮੀ ਇਕੱਲੇ ਨੇ। ਮੈਂ ਤਾਂ ਤਾਂ ਕਹਿੰਦਾ ਸੀਗਾ ਵੀ ਆਪਾਂ ਦੋਵੇਂ ਵਗ ਚੱਲਦੇ, ਉਹਦੇ ਟੈਸਟ ਕਰਵਾ ਕੇ ਆਪਾਂ ਦਵਾਈ ਦਵਾ ਦਿੰਦੇ।
ਉਹ ਦਵਾਈ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਦਵਾਈ ਤਾਂ ਮੰਮੀ ਲਈ ਜਾਂਦੀ ਹੈ, ਪਰ ਮੈਨੂੰ ਪਤਾ ਹੈ ਨਾ ਵੀ ਉਹ ਫਿਕਰ ਕਰੀ ਜਾਂਦੀ ਹੈ, ਇਕੱਲੀ ਆ ਵਿਚਾਰੀ, ਜੀਅ ਜਿਹਾ ਨਹੀਂ ਲਾਉਂਦੀ ਹੈਗੀ।
ਜੇ ਇਹ ਗੱਲ ਆ ਯਾਰ, ਫਿਰ ਤੈਨੂੰ ਜਾਣ ਦੀ ਵੀ ਲੋੜ ਨਹੀਂ ਉੱਥੇ। ਕਾਰਨ ਪਤਾ ਕੀ ਆ? ਜੇ ਤੂੰ ਉੱਥੇ ਵਗ ਗਈ, ਕੱਲ ਤੋਂ ਮੈਂ ਵੀ ਡਿਊਟੀ ਚੱਲ ਜਾਣਾ ਯਾਰ, ਇਹ ਇੱਥੋਂ ਵਾਲੀ ਮੰਮੀ ਇਕੱਲੇ ਰਹਿ ਜਾਣਗੇ। ਮੈਂ ਤਾਂ ਤੈਨੂੰ ਐਂ ਕਹਿਣਾ, ਮੰਮੀ ਨੂੰ ਫੋਨ ਕਰ ਦੇ, ਉਹ ਇੱਥੇ ਹੀ ਆ ਜਾਣਗੇ। ਨਾਲੇ ਉਹਦਾ ਜੀ ਲੱਗ ਜੂਗਾ, ਨਾਲੇ ਤੇਰਾ ਜੀ ਲੱਗ ਜੂਗਾ, ਨਾਲੇ ਇੱਥੇ ਵਾਲੀ ਮੰਮੀ ਨੂੰ ਕੋਈ ਟੈਨਸ਼ਨ ਹੋਣੀ। ਸਹੀ ਕਿਹਾ ਨਾ ਮੈਂ?
ਗੱਲ ਤਾਂ ਤੁਹਾਡੀ ਸਹੀ ਹੈ, ਜੇ ਮੈਂ ਇੱਧਰੋਂ ਚਲੀ ਗਈ ਤਾਂ ਮੰਮੀ ਦਾ ਔਖਾ ਹੋ ਜਾਣਾ। ਐਂ ਕਰਦੀ, ਮੰਮੀ ਨੂੰ ਇੱਥੇ ਹੀ ਬੁਲਾ ਲੈਂਦੀ ਹਾਂ।
ਹਾਂ, ਤਾਂ ਹੀ ਤੈਨੂੰ ਕਹਿਣਾ ਮੈਂ ਮੰਮੀ ਨੂੰ ਇੱਥੇ ਹੀ ਬੁਲਾ ਲੈ, ਠੀਕ ਹੈ?
ਠੀਕ ਆ।
ਜੇ ਕੋਈ ਦਵਾਈ ਬੂਟੀ ਲੋੜ ਹੋਏਗੀ, ਆਪੇ ਦਵਾ ਦੂੰਗਾ ਮੈਂ।
ਠੀਕ ਹੈ।
ਚੱਲ ਠੀਕ ਹੈ, ਆ ਚੱਲੀ ਹੁਣ।
ਹਾਂ, ਤੁਸੀਂ ਜਾਓ, ਮੈਂ ਆਈ।
ਹਾਂ, ਕਰ ਲੈ ਮੰਮੀ ਨਾਲ ਗੱਲ।
ਗੱਲ ਤਾਂ Bawa ਸਹੀ ਕਹਿ ਕੇ ਗਿਆ, ਮੰਮੀ ਨੂੰ ਇੱਥੇ ਹੀ ਬੁਲਾ ਲੈਂਦੀ ਹਾਂ, ਫਿਰ ਜਿਹੜਾ ਕੁਛ ਹੋਈ ਜਾਊਗਾ ਉਹ ਸਾਰਾ ਕੁਛ ਮੰਮੀ ਉਹ ਵੇਖੂਗੀ। ਮੇਰੀ ਸੱਸ ਨੂੰ ਮੈਂ ਤੰਗ ਕਰਨਾ ਤੇ ਮੰਮੀ ਨੂੰ ਵੀ ਨਾਲ ਹੈਲਪ ਕਰਾਉਣੀ।
ਉਹ ਹੋਰ ਵਧੀਆ ਵਧੀਆ ਭਈਆ, ਤੂੰ ਸੁਣਾ ਯਾਰ, ਕਿੱਧਰ ਫਿਰਦਾ ਇੱਧਰੋਂ?
ਹੋਏ ਹੋਰ ਬਾਈ, ਕੀ ਹਾਲ ਨੇ? ਖੇਤ ਆਪਣਾ, ਹੋਰ ਕੀ ਕਰਦਾ? ਸਾਰੇ ਕਰ ਲੈ ਤੂੰ।
ਚੱਲ ਕੋਈ ਗੱਲ ਨਹੀਂ, ਮਿਲ ਆਏ। ਮੰਮੀ ਠੀਕ ਤੀ ਇਹਦੀ?
ਹਾਂ ਮੰਮੀ, ਮਾਂ ਠੀਕ ਸੀ ਜਮਾ। ਨਾਲੇ ਸੱਚ ਮਾਸੀ ਵੀ ਆਈ ਹੋਈ ਸੀਗੀ।
ਅੱਛਾ।
ਹਾਂ, ਜਿਹਦੀ ਇਹਦੀ ਮੰਮੀ ਰਿਸ਼ਤਾ ਕਰਾਇਆ। ਕੀ ਹੋ ਗਿਆ?
ਮੈਂ ਤਾਂ ਉਧਰੋਂ ਤਾਂ ਆਈ ਸੀਗੀ ਵੀ ਤੁਹਾਡਾ ਜੀ ਨਹੀਂ ਲੱਗਦਾ ਹੈਗਾ। ਮੈਂ ਤਾਂ ਨਾ ਜਿਵੇਂ ਕਹਿੰਦੇ ਨਹੀਂ ਹੁੰਦੇ, ਅਮ ਕੀ ਕਹਿੰਦੇ ਹੁੰਦੇ?
ਕਲੋਜ਼।